ਜਿਹੜੀ ਇਹ ਅੱਜ ਦੀ ਗੱਲਬਾਤ ਹੋਊਗੀ, ਬਹੁਤ ਇੰਪੋਰਟੈਂਟ ਗੱਲਬਾਤ ਹੋਊਗੀ, ਮਿਸ ਨਹੀਂ ਕਰਨ ਵਾਲੀ। ਬਹੁਤ ਜ਼ਿਆਦਾ ਜਿਹੜਾ ਗੰਭੀਰ ਦੋ ਤਿੰਨ ਚੀਜ਼ਾਂ ਹੈਗੀਆਂ, ਉਹਨਾਂ ਤੇ ਅਸੀਂ ਡਿਸਕਸ਼ਨ ਅੱਜ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਾਈ ਦਾ ਸਵਾਗਤ ਕਰ ਲਈਏ। ਬੋਪਾਰਾਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਗੈਵੀ ਬਾਈ ਤੁਹਾਡਾ ਬਹੁਤ ਬਹੁਤ, ਤੇ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, thank you ਬਾਈ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਹੈ, ਤੇ ਆਪਾਂ ਇੱਕ ਮੈਂ ਸੇਵਾ ਸਮਝਦਾ ਆਪਣੇ ਪੰਜਾਬ ਦੀ ਤੇ ਕੋਈ ਆਪਣੀ ਜਿਹੜੀ ਸਹੀ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚ ਸਕੇ।
ਹਾਂਜੀ,
ਤੇ ਕੋਈ ਗੱਲ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਬਾਈ ਜੀ। ਮੈਂ ਸ਼ੁਰੂ ਕਰਨ ਲੱਗਿਆ, ਜਿਵੇਂ ਹੁਣ ਵਾਈਸ ਪ੍ਰੈਜ਼ੀਡੈਂਟ ਆਫ ਅਮਰੀਕਾ ਦੀ ਇੱਕ ਬਹੁਤ ਜਾਣੀ ਕਿ ਧੱਕਾ ਦੇਣ ਵਾਲੀ ਸਟੇਟਮੈਂਟ ਸੀਗੀ ਵੀ ਜਿਹੜੇ ਗ੍ਰੀਨ ਹਾਲ ਜਿਹੜੇ ਹੋਲਡਰ ਹੈ ਅਮਰੀਕਾ 'ਚ ਰਹਿ ਰਹੇ ਆ, they don't have indefinite rights to stay in America. ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਇਹ ਤਾਂ ਫਿਰ ਇਹਦੇ ਹਿਸਾਬ ਨਾਲ ਤਾਂ ਬੰਦਾ ਕੋਈ ਵੀ ਸੇਫ ਨਹੀਂ, ਜਿਹਨੂੰ ਮਰਜ਼ੀ ਚੱਕ ਕੇ ਬਾਹਰ ਕੱਢ ਦੇਣ।
ਹਾਂਜੀ ਹਾਂਜੀ, ਇਹ ਬੜਾ ਵੱਡਾ ਇੱਕ ਇਹਨਾਂ ਦੀ ਪਾਲਿਸੀ ਸ਼ਿਫਟ ਕਹਿ ਸਕਦੇ ਹਾਂ ਇਸ ਸਰਕਾਰ ਦੀ, ਪਿਛਲੀਆਂ ਸਾਰੀਆਂ ਸਰਕਾਰਾਂ ਦੇ ਉਲਟ ਜਿਹੜਾ ਉਹਨਾਂ ਨੇ ਇਸ ਸਮੇਂ ਉਹਨਾਂ ਨੇ ਰੱਖੀ ਆ ਇਹ ਚੀਜ਼ ਵੀ ਆਪਾਂ ਗ੍ਰੀਨ ਕਾਰਡ ਵਾਲਿਆਂ ਨੂੰ ਵੀ ਕਰ ਸਕਦੇ ਆ।
ਜੀ। ਓਕੇ।
ਈਵਨ ਇਹਨਾਂ ਨੇ ਦੋ ਅਟੈਂਪਟ ਕਰ ਵੀ ਦਿੱਤੇ ਆ। ਇੱਕ ਲੈਬਨੀਜ਼ ਡਾਕਟਰ ਸੀ, ਉਹਨੂੰ ਇਮੀਗ੍ਰੇਸ਼ਨ ਏਜੰਟਸ ਨੇ, ਉਹਦੇ ਕੋਲ ਲੀਗਲ ਵੀਜ਼ਾ ਸੀ, ਉਹਨੂੰ ਡਿਪੋਰਟ ਕੀਤਾ ਵਾ।
ਅੱਛਾ ਜੀ। ਓਕੇ ਜੀ, ਠੀਕ ਹੈ।
ਇੱਕ ਜਰਮਨ ਟੂਰਿਸਟ ਆ, ਉਹ ਕੋਲੰਬੀਆ ਯੂਨੀਵਰਸਿਟੀ ਦਾ ਗ੍ਰੈਜੂਏਟ ਸਟੂਡੈਂਟ ਸੀ ਤੇ ਗ੍ਰੀਨ ਕਾਰਡ ਸੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਬਹੁਤ ਜ਼ਿਆਦਾ ਇਮੀਗ੍ਰੈਂਟਸ ਨੇ ਜਿਹੜੇ ਕਿ ਈਵਨ US citizen ਨਾਲ ਵਿਆਹੇ ਹੋਏ ਨੇ, ਉਹਨਾਂ ਨੂੰ ਵੀ ਡਿਪੋਰਟ ਇਹ ਕਰਦੇ ਪਏ ਨੇ।
ਜੀ
ਉਹ ਰੂਲ ਰਿਹਾ ਤੇ ਇਹ ਖਤਰੇ 'ਚ ਆ ਜਾਂਦੇ ਨੇ।
ਜੀ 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 ਜੀ।
ਈਵਨ ਮਤਲਬ ਕਈ ਸਿਟੀਜ਼ਨ ਤੱਕ ਵੀ ਇਹ ਜਾ ਸਕਦੇ ਨੇ ਜੇ ਕੋਈ ਐਕਸਟ੍ਰੀਮ ਕੇਸ ਹੋ ਜੇ ਨਾ।
ਜਿਵੇਂ ਹੁਣ ਸਟੂਡੈਂਟ ਵਾਲੀ ਗੱਲ ਸੀਗੀ ਵੀ ਉਹਦੇ ਨਾਲ ਧੱਕਾ ਹੋਣ ਲੱਗਿਆ ਸੀ, ਉਹਨੂੰ ਇਮੀਗ੍ਰੇਸ਼ਨ ਪ੍ਰੋਟੈਸਟ ਕਰਨ ਤੇ ਜਿਹੜਾ ਹੈਗਾ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਹਨੂੰ ਫੜਿਆ, ਪਰ ਜੇ ਉਹ ਕੋਰਟ 'ਚ ਨਾ ਜਾਂਦਾ ਤਾਂ ਫਿਰ ਉਹਨੂੰ ਡਿਪੋਰਟ ਕਰ ਹੀ ਦੇਣਾ ਸੀਗਾ।
ਤੇ ਹਾਂਜੀ, ਇਸ ਵੇਲੇ ਜੇ ਪ੍ਰੈਜ਼ੀਡੈਂਟ ਟਰੰਪ ਦੇ ਸਾਰੇ ਰੂਲਾਂ ਦੇ ਖਿਲਾਫ ਜੇ ਕੋਈ ਖਲੋ ਰਿਹਾ ਵਾ ਤੇ ਉਹ ਇਹ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜੱਜ ਜਾਂ ਹੋਰ ਆਫੀਸਰ ਉਹ ਹੀ ਥੋੜੀ ਬਹੁਤੀ ਰੋਕ ਲਾ ਰਹੇ ਨੇ, ਨਹੀਂ ਤੇ ਇਸ ਵੇਲੇ ਤੱਕ ਤੇ ਆਪਾਂ ਹੜ੍ਹ ਵੇਖ ਜਾਣਾ ਸੀ ਲੋਕਾਂ ਦਾ।
ਜੀ ਜੀ ਜੀ।
ਪਰ ਇਹ ਇਹਨਾਂ ਦੀ ਇਹ ਪੂਰੀ ਤਿਆਰੀ ਆ ਵੀ ਇਹ ਆ ਵੀ ਰਾਹ ਲੱਭਦੇ ਪਏ, ਤੋੜ ਲੱਭਦੇ ਪਏ ਉਹਨਾਂ ਜੱਜਾਂ ਦਾ ਜਾਂ ਜਿਹੜੇ ਵੀ ਰੋਕ ਲਾਉਂਦੇ ਪਏ ਆ ਤੇ ਇਹਨਾਂ ਦੀ ਬਦਲੀ ਕਰਨਗੇ ਜਾਂ ਕੁਝ ਕਰਨਗੇ, ਇਹ ਕਰਨਗੇ ਜ਼ਰੂਰ ਇਹਨਾਂ ਸਾਰਿਆਂ ਨੂੰ।
ਓਕੇ। ਜੀ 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 ਜੀ, ਬਿਲਕੁਲ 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 ਬਿਲਕੁਲ। ਇੱਕ ਹਾਂਜੀ, ਬੋਲੋ ਬੋਲੋ, ਤੁਸੀਂ ਬੋਲੋ।
ਇਹਦੇ ਚ ਇਹ ਹਾਂਜੀ, ਇਹਦੇ 'ਚ ਇੱਕ ਖਾਸ ਗੱਲ ਵੇਖਣ ਵਾਲੀ ਆ ਵੀ ਉਹ ਲੋਕਾਂ ਨੂੰ ਇਹ ਟਾਰਗੇਟ ਕਰਦੇ ਪਏ ਨੇ ਜੋ ਵੀ ਇਹਨਾਂ ਦੀ ਸਥਾਪਤੀ ਦੇ ਖਿਲਾਫ ਜੇ ਉਹਨਾਂ ਨੇ ਕੋਈ ਵੀ ਪ੍ਰੋਟੈਸਟ 'ਚ ਹਿੱਸਾ ਲਿਆ ਵਾ ਜਾਂ ਉਹਨਾਂ ਨੇ ਕੋਈ ਵੀ ਇਹੋ ਜਿਹੀ ਗੱਲ ਕੀਤੀ ਆ ਜੋ ਇਹਨਾਂ ਦੀ ਲਾਈਨ ਦੇ ਨਾਲ ਨਹੀਂ ਮੇਲ ਖਾਂਦੀ, ਉਹਨਾਂ ਲੋਕਾਂ ਨੂੰ ਇਹ ਟਾਰਗੇਟ ਰੱਖਦੇ ਪਏ ਨੇ ਇਸ ਵੇਲੇ।
ਜੀ। ਹਾਂਜੀ ਹਾਂਜੀ, ਇਹਨੇ ਵਾਈਸ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਵੀ ਆਪਦੀ ਸਟੇਟਮੈਂਟ ਜਿਹੜਾ ਪ੍ਰੈਸ ਰਿਲੀਜ਼ ਕੀਤਾ ਉਹਨੇ, ਉਹਦੇ 'ਚ ਕਿਹਾ ਵੀ ਜਿਹੜਾ ਵੀ ਇਮੀਗ੍ਰੇਸ਼ਨ ਪਾਲਿਸੀ ਦੇ ਅਗੇਂਸਟ ਜਾਊਗਾ, ਭਾਵੇਂ ਦੀ ਉਹ ਗ੍ਰੀਨ ਕਾਰਡ ਹੋਲਡਰ ਆ, ਭਾਵੇਂ ਦੀ ਉਹ ਕੋਈ ਵੀ ਆ, ਤੇ ਉਹਦੇ ਖਿਲਾਫ ਅਸੀਂ ਜਿਹੜਾ ਇਮੀਡੀਏਟ ਐਕਸ਼ਨ ਲਵਾਂਗੇ।
ਹਾਂਜੀ, ਬਿਲਕੁਲ, ਇਹ ਇਹਨਾਂ ਦੀ ਹੈਗੀ ਆ, ਇਹਨਾਂ ਦੀ ਸਿਸਟਮ ਇਦਾਂ ਦਾ, ਕਿਉਂਕਿ ਇਹ ਆਪਣੇ ਗੋਰੇ ਵੋਟਰਾਂ ਨੂੰ ਪੂਰਾ ਖੁਸ਼ ਕਰਦੇ ਪਏ ਨੇ।
ਹੂੰ।
ਤੇ ਜੋ ਵੀ ਲੋਕ ਇੱਥੇ ਮਾਈਗ੍ਰੇਟ ਹੋ ਕੇ ਆਏ ਵੀ ਆ ਨਾ, ਉਹ ਸਿਰਫ ਐਵੇਂ ਕਾਨੂੰਨਾਂ ਦੇ ਬੱਝੇ, ਸਰਕਾਰਾਂ ਕੁਛ ਕਈ ਕਾਨੂੰਨ ਇਹਨਾਂ ਨੂੰ ਇਹੋ ਜਿਹੇ ਬਣਾਉਣੇ ਪੈਂਦੇ ਆ ਵੀ ਕੁਛ ਇਹ ਡਾਟੇ ਦੇਣੇ ਪੈਂਦੇ ਆ ਵੀ ਵੇਖੋ ਅਸੀਂ ਇਸ ਤਰ੍ਹਾਂ ਦੇ ਕੰਟਰੀ ਆ, ਅਸੀਂ ਡੈਮੋਕ੍ਰੈਟਿਕ ਆ, ਆਪਾਂ ਰੋਕ ਨਹੀਂ ਸਕਦੇ, ਹਨਾ।
ਜੀ ਜੀ
ਇਹ ਕਾਨੂੰਨਾਂ ਦੇ ਅੰਤਰਗਤ ਬੱਝੇ ਹੋਏ ਉਹਨਾਂ ਨੂੰ ਕੁਛ ਲੋਕ ਸੱਦਣੇ ਪਏ।
ਜੀ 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 ਜੀ
ਤੇ ਜਦੋਂ ਤੱਕ ਇਹ ਪਾਪੂਲੇਸ਼ਨ ਘੱਟ ਸੀ, ਮਤਲਬ ਥੋੜੇ ਸੀ, ਦਿਖਦੇ ਨਹੀਂ ਸੀ, ਮਤਲਬ ਲੁਕੇ ਲੁਕੇ ਰਹਿੰਦੇ ਸੀ, ਉਦੋਂ ਤੱਕ ਤੇ ਠੀਕ ਸੀ।
ਜੀ ਜੀ
ਪਰ ਹੁਣ ਇਹ ਬਹੁਤ ਜ਼ਿਆਦਾ ਤਾਦਾਦ ਚ ਆ ਗਏ ਆ ਤੇ ਸੋਸ਼ਲ ਮੀਡੀਆ ਦੇ ਕਰਕੇ ਇਹਨਾਂ ਦੇ ਜੇ ਕੋਈ ਬੰਦਾ ਡਿਲੀਵਰੀ ਕਰਨ ਜਾਂਦਾ ਜਾਂ ਉਹਦੀਆਂ ਬੈਡ ਹੈਬਿਟਸ ਨੇ, ਕੋਈ ਫੂਡ ਸਰਵਿਸ 'ਚ ਆ, ਉਹ ਮਤਲਬ ਹਾਈਜੀਨਿਕ ਨਹੀਂ ਰੱਖਣ ਡਿਆ ਆਪਣੇ ਆਪ ਨੂੰ, ਬੜੀ ਛੇਤੀ ਉਹ ਟਰੋਲ ਹੋਣ ਡੈ ਪੈਂਦੇ ਆ ਤੇ ਇੱਕ ਐਕਸਟ੍ਰੀਮ ਲੈਵਲ ਆਫ ਹੇਟਰਡ ਜਿਹੜਾ ਵਾ ਇਹਨਾਂ ਖਿਲਾਫ ਚੱਲਣ ਡਿਆ ਵਾ।
ਜੀ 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 ਜੀ
ਇਸ ਵੇਲੇ ਮੈਂ ਸਮਝਦਾ ਵਾਂ ਕਿ ਸਰਕਾਰਾਂ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ ਸਭ ਤੋਂ ਵੱਧ ਭੈੜਾ ਟਾਰਗੇਟ ਜੇ ਕੋਈ ਕੀਤਾ ਜਾ ਰਿਹਾ ਤੇ ਇੰਡੀਅਨ ਕਮਿਊਨਿਟੀ ਨੂੰ ਕੀਤਾ ਜਾ ਰਿਹਾ।
ਜੀ। ਜਿਵੇਂ ਮੈਂ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਅੱਡ ਅੱਡ ਜਿਹੜੀਆਂ ਵੈਬਸਾਈਟ ਆ ਜਾਂ ਸੋਸ਼ਲ ਮੀਡੀਆ ਤੇ, ਜਾਣੀ ਕਿ ਪਿਛਲੇ 4-5 ਮਹੀਨਿਆਂ ਤੋਂ ਇਹੀ ਗੱਲ ਚੱਲ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਕਮਿਊਨਿਟੀ ਆ, ਪੰਜਾਬੀ ਆ ਜਾਂ ਇੰਡੀਅਨ ਆ, ਇਹਨਾਂ ਨੂੰ ਟਾਰਗੇਟ ਕਰੋ, ਇਹਨਾਂ ਨੂੰ ਡਿਫੇਮ ਕਰੋ ਤਾਂ ਜੋ ਇਹਨਾਂ ਨੂੰ ਕਿਸੇ ਤਰੀਕੇ ਨਾਲ ਇੱਥੋਂ ਕੱਢਿਆ ਜਾ ਸਕੇ।
ਹਾਂਜੀ, ਮੈਨੂੰ ਤੇ ਦੱਸਦਿਆਂ ਕਈ ਵਾਰੀ ਨਾ ਸ਼ਰਮ ਆਉਂਦੀ ਆ ਵੀ ਕਈ ਕੁ ਸਾਈਟਾਂ ਬਣੀਆਂ ਨੇ, ਇੱਕ ਜਿੱਦਾਂ ਪੂਪਜੀਤ ਹੰਟਰ ਨਾਮ ਦੀ ਕੋਈ ਸਾਈਟ ਹੈ, ਇਹ ਸਿਰਫ ਇਸੇ ਲਈ ਬਣਾਈ ਗਈ ਆ ਇੰਡੀਅਨ ਕਮਿਊਨਿਟੀ ਨੂੰ ਟਰੋਲ ਕਰਨ ਲਈ। ਇਹਨਾਂ ਦੇ ਕੋਈ ਵੀ ਜਿਹੜੇ ਬੈਡ, ਹਰ ਤਰ੍ਹਾਂ ਦੇ ਲੋਕ ਹੁੰਦੇ ਆ ਹਰ ਕਮਿਊਨਿਟੀ, ਜੇ ਕੋਈ ਵੀ ਕੋਈ ਗਲਤ ਕੰਮ ਕਰਨ ਡਿਆ ਉਹਨੂੰ ਲੈ ਕੇ ਸਾਰਾ ਜਨਰਲਾਈਜ਼ ਕਰ ਦੇਣਾ, ਸਾਰੀ ਕਮਿਊਨਿਟੀ ਨੂੰ ਟਾਰਗੇਟ ਕਰ ਦੇਣਾ।
ਜੀ। ਹੂੰ। ਜੀ।
ਈਵਨ ਹੁਣ ਲੇਟੈਸਟ AI ਦੀ ਮਦਦ ਦੇ ਨਾਲ ਇਹ ਇੱਕ ਵੀਡੀਓਜ਼ ਬਣਾ ਰਹੇ ਨੇ future of Canada, future of America 5-10 ਸਾਲਾਂ ਬਾਅਦ।
ਜੀ।
ਉਹਦੇ ਵਿੱਚ ਗਾਵਾਂ ਤੁਰੀਆਂ ਫਿਰਨ ਡੀਆਂ ਨੇ ਸੜਕਾਂ ਤੇ, ਤੇ ਪੰਜਾਬੀ ਪੱਗਾਂ ਦੇ ਨਾਲ ਮਤਲਬ ਵੀ ਗੰਦੇ ਮੰਦੇ ਜੇ ਹਰਕਤਾਂ ਕਰਦੇ ਪਏ ਨੇ, ਕਿ ਸਮੁੰਦਰ ਦੀ ਥਾਂ ਤੇ ਜਿਹੜੀ ਸਾਡੀ ਘਰਾਂ 'ਚ ਕੜ੍ਹੀ ਬਣਦੀ ਉਹਦਾ ਮਤਲਬ ਸਮੁੰਦਰ ਵਗਦਾ ਪਿਆ ਵਾ।
ਜੀ। ਜੀ ਜੀ।
ਮਤਲਬ AI ਦੀ ਮਦਦ ਲੈ ਕੇ ਇਹੋ ਜਿਹੇ ਚੱਲ ਗਏ ਲੈਵਲ ਤੱਕ ਵੀ ਮਤਲਬ ਐਕਸਟ੍ਰੀਮ ਲੈਵਲ ਦਾ ਡਿਫੇਮੇਸ਼ਨ ਹੈ।
ਹਾਂ, ਵੀ ਉਹ ਕੋਸ਼ਿਸ਼ ਕਰ ਰਹੇ ਇਹ ਦਿਖਾਉਣ ਦੀ ਵੀ ਜਿਹੜੀ ਕਮਿਊਨਿਟੀ ਆ, ਇੰਡੀਅਨ ਕਮਿਊਨਿਟੀ ਆ, ਉਹ ਆਹ ਕੁਛ ਕਰ ਸਕਦੀ ਆ ਆਉਣ ਵਾਲੇ 10 ਸਾਲਾਂ 'ਚ।
ਹਾਂ, ਮਤਲਬ ਦੱਸਣਾ ਚਾਹੁੰਦੇ ਆ ਵੀ ਇਹੋ ਹੀ ਹੁਣ ਨੰਬਰ ਇਹਨਾਂ ਦਾ ਚੱਲੂਗਾ ਤੇ ਕੀ ਲੈਵਲ ਥਰਡ ਵਰਲਡ ਕੰਟਰੀ ਵਾਂਗੂ ਇਹ ਕੈਨੇਡਾ ਤੇ USA ਹੋ ਜਾਣਗੇ। ਮੀਨਸ ਵੀ ਵੇਖੋ, ਕਈ ਸਾਡੇ ਲੋਕ ਸੋਚਦੇ ਆ ਕਿ ਆਪਾਂ ਇੱਥੇ ਵੈਲ ਸੈਟਲਡ ਹੋ ਗਏ ਆ, ਚੰਗੀਆਂ ਜੌਬਾਂ ਲੈ ਲਈਆਂ ਨੇ, ਆਪਾਂ ਚੰਗੇ ਕੱਪੜੇ ਪਾਉਣ ਡੈ ਪਏ ਆ ਤੇ ਹੋ ਸਕਦਾ ਅਸੀਂ ਇਹਨਾਂ 'ਚ ਐਕਸੈਪਟਡ ਹੋ ਗਏ ਹਾਂ। ਇਹ ਬਿਲਕੁਲ ਟਰੂ ਨਹੀਂਗਾ। ਇਹ ਆਪਣੇ ਮਨ 'ਚ ਇਹ ਖਿਆਲ ਵੀ ਨਾ ਲਿਆਉਣ ਵੀ ਉਹ ਤੁਹਾਨੂੰ ਆਪਣੇ ਲਾਗੇ ਜਾਂ ਤੁਹਾਡੇ ਬਰਾਬਰ ਬਰਾਬਰ ਆਪਣੇ ਸਮਝ ਲੈਣਗੇ।
ਜੀ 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 ਜੀ
ਵੇਖੋ, ਇਹਨਾਂ ਲੋਕਾਂ ਨੇ ਤੇ ਇੱਥੋਂ ਦੇ ਮੂਲ ਨਿਵਾਸੀ ਰਗੜ ਤੇ ਜਿਹੜੇ ਕਿ ਇੱਥੇ ਸਦੀਆਂ ਤੋਂ ਰਹਿੰਦੇ ਆਉਣ ਡੇ ਸੀ, ਸਦੀਆਂ ਤੋਂ,
ਜੀ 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 ਬਿਲਕੁਲ
ਉਹਨਾਂ ਨੂੰ ਬੜਾ ਟਾਰਗੇਟਲੀ ਉਹਨਾਂ ਨੂੰ ਖਤਮ ਕੀਤਾ ਗਿਆ। ਤੇ ਆਹ ਜਿਹੜੇ ਕੱਲ ਆਏ ਨੇ, ਇਹ ਸੋਚਦੇ ਨੇ ਕਈ ਵੀ ਅਸੀਂ ਖੜੇ ਮਤਲਬ ਇਸੇ ਕੰਟਰੀ ਦੇ ਬਾਸ਼ਿੰਦੇ ਹੋ ਗਏ ਆ ਜਾਂ ਇਦਾਂ ਹੋ ਗਿਆ। ਇਹ ਨਹੀਂ ਗੱਲ ਹੈਗੀ। ਜਦੋਂ ਹਵਾ ਵਗਣੀ ਸ਼ੁਰੂ ਹੁੰਦੀ ਹੈ ਨਾ, ਤੇ ਕਈ ਦੁਨੀਆ 'ਚ ਮਿਸਾਲ ਨੇ ਜਿਹਦੇ ਵਿੱਚ ਜਦੋਂ ਹਵਾ ਵਗਣੀ ਸ਼ੁਰੂ ਹੁੰਦੀ ਹੈ ਤੇ ਪ੍ਰੈਜ਼ੀਡੈਂਟ ਤੱਕ ਨਹੀਂ ਸੇਫ ਹੁੰਦੇ ਉਸ ਕਮਿਊਨਿਟੀ ਦੇ।
ਜੀ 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 ਨਾਲੇ ਕਈ ਕੰਟਰੀਆਂ ਨੇ ਤਾਂ ਬਹੁਤ ਸਾਰੀਆਂ ਘਟਨਾਵਾਂ ਹੈਗੀਆਂ ਜਿਨ੍ਹਾਂ 'ਚ ਪੰਜਾਬੀਆਂ ਨੂੰ, ਇੰਡੀਅਨਸ ਨੂੰ ਕੱਢਿਆ ਗਿਆ ਉਹਨਾਂ ਕੰਟਰੀਆਂ 'ਚੋਂ ਜਬਰੀ, ਵੀ ਭਾਵੇਂ ਤੁਸੀਂ ਇੱਥੇ ਪੱਕੇ ਵਸਨੀਕ ਆ, ਅਸੀਂ ਆਪਦਾ ਖਾਲੀ ਕਰ ਦਿਓ ਸਾਡੀ ਕੰਟਰੀ।
ਮੈਨੂੰ ਨਹੀਂ ਲੱਗਦਾ ਕਿਸੇ ਹੋਰ ਹਾਂਜੀ, ਇਹ ਬਿਲਕੁਲ ਟਰੂ ਆ। ਅਜੇ ਤੱਕ ਹੋਰ ਕਿਸੇ ਕਮਿਊਨਿਟੀ ਨਾਲ ਸ਼ਾਇਦ ਹੋਇਆ ਹੋਵੇ, ਨਾ ਹੋਇਆ ਹੋਵੇ, ਇੰਡੀਅਨਸ ਨਾਲ ਹੀ ਐਗਜ਼ਾਮਪਲਾਂ ਹੈਗੀਆਂ ਨੇ। ਯੁਗਾਂਡਾ, ਕੀਨੀਆ, ਬਰਮਾ, ਕਈ ਕੰਟਰੀਆਂ
ਹੋਇਆ। ਹਾਂਜੀ, ਕਈ ਵਾਰੀ ਹੋਇਆ, ਬਿਲਕੁਲ ਸਹੀ ਗੱਲ ਹੈ।
ਉਹਨਾਂ ਨੇ ਸਪੈਸ਼ਲ ਕਿਹਾ ਵੀ you can leave this country.
ਪਰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ?
ਤੇ ਇਹ ਕੰਮ ਹੋ ਚੁੱਕਾ ਪਹਿਲਾਂ।
ਦੇਖੋ, ਸਭ ਤੋਂ ਵੱਧ ਅਮਰੀਕਾ 'ਚ ਇੰਡੀਅਨ ਡਾਕਟਰ ਹੈ, ਤਕੜੇ ਬਿਜ਼ਨਸਮੈਨ ਉਹ ਇੰਡੀਅਨ ਡਾਕਟਰ ਹੈ, ਤੇ ਇਹ ਤਾਂ ਇਕੋਨਮੀ ਨੂੰ ਅਪਲਿਫਟ ਕਰ ਰਹੇ ਆ, ਇਹ ਬੰਦੇ ਸਮਾਜ ਨੂੰ ਅਪਲਿਫਟ ਕਰ ਰਹੇ ਆ, ਠੀਕ ਹੈ, ਤੇ ਫਿਰ ਇਹਨਾਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਟਾਰਗੇਟ ਇਸ ਕਰਕੇ ਕੀਤਾ ਜਾ ਰਿਹਾ ਵੀ ਸ਼ੁਰੂ ਤੋਂ ਹੀ ਰੇਸਿਜ਼ਮ ਇਹ ਸਾਡੇ ਸਮਾਜ ਦੇ ਇੱਕ ਬੁਰਾਈ ਕਹਿ ਲਈਏ ਜਾਂ ਹਰ ਇੱਕ ਭਾਈਚਾਰਾ ਨਹੀਂ ਚਾਹੁੰਦਾ ਵੀ ਉਹਨਾਂ ਦਾ ਮੁਲਕ ਜਿਹੜਾ ਵਾ ਉਹਨਾਂ ਦੇ ਹੱਥੋਂ ਹੀ ਖੁੱਸ ਜਾਵੇ, ਹਨਾ। ਜਿਹੜੇ ਇੱਥੋਂ ਦੇ ਮੂਲ ਨਿਵਾਸੀ ਸੀ, ਉਹ ਇਹ ਕਦੀ ਵੀ ਨਹੀਂ ਚਾਹੁੰਦੇ ਵੀ ਅਸੀਂ ਖਤਮ ਹੋ ਜਾਈਏ ਤੇ ਇਹ ਆ ਕੇ ਉੱਤੇ ਚੜ੍ਹ ਜਾਣ।
ਜੀ ਜੀ ਜੀ
ਗੱਲ ਅਪਲਿਫਟਮੈਂਟ ਦੀ ਨਹੀਂ ਹੁੰਦੀ। ਹੁਣ ਮੂਲ ਨਿਵਾਸੀਆਂ ਨੇ ਕਿਹੜੀ ਇੱਥੇ ਅਪਲਿਫਟਮੈਂਟ ਕੀਤੀ ਸੀ? ਇਹਨਾਂ ਨੇ ਆਣ ਕੇ ਕਿੰਨੀ ਅਪਲਿਫਟਮੈਂਟ ਕਰਤੀ।
ਜੀ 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 ਜੀ
ਗੱਲ ਉਹ ਨਹੀਂ ਹੈਗੀ। ਗੱਲ ਇਹ ਆ ਵੀ ਲੋਕਾਂ ਨੂੰ ਆਪਣਾ ਇੱਕ ਖਤਰਾ ਦਿਖਦਾ ਹੈ ਵੀ ਅਸੀਂ ਕੱਲ ਨੂੰ ਮਾਈਨੋਰਿਟੀ ਹੋ ਗਏ ਤੇ ਸਾਡੇ ਤੇ ਜ਼ੁਲਮ ਹੋਊਗਾ। ਇਹ ਦੁਨੀਆ 'ਚ ਹੁੰਦਾ ਆ ਤੇ ਇਹ ਹੀ ਹੈ ਕਾਰਨ ਵੀ ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ ਪਏ।
ਜੀ ਜੀ
ਜੇ ਉਹ ਅਪਲਿਫਟਮੈਂਟ ਚਾਹੁੰਦੇ ਵੀ ਸੀ ਤਾਂ ਇੰਨਾ ਕੁ ਚਾਹੁੰਦੇ ਸੀ ਵੀ ਮਤਲਬ ਇਹ ਨਹੀਂ ਵੀ ਸਾਰੇ ਬੰਨੇ ਹੀ ਫੈਲ ਜਾਣ ਵੀ ਅਸੀਂ ਮਤਲਬ ਘੱਟ ਗਿਣਤੀ ਹੋ ਜਾਈਏ।
ਜੀ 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 ਇੱਕ ਤੁਸੀਂ ਗੱਲ ਕਰ ਰਹੇ ਸੀ ਵੀ ਜਿਹੜਾ ਹੈਗਾ ਏਲੀਅਨਸ ਐਕਟ ਹੈ ਕੋਈ ਸ਼ਾਇਦ ਜਿਹੜਾ ਹੈਗਾ 19th sanctuary ਦੇ ਐਂਡ 'ਚ ਇਹਨਾਂ ਨੇ ਜੋ ਐਨੈਕਟ ਕੀਤਾ ਸੀ, ਉਹਨੂੰ ਇਹਨਾਂ ਨੇ ਇਨਵੋਕ ਕੀਤਾ ਹੈਗਾ, ਉਹਦੇ 'ਚ ਕੀ ਹੈਗੇ, ਉਹਦੇ ਪ੍ਰਾਵਧਾਨ ਕੀ ਹੈ, ਕੀ ਉਹਦੀ ਹੈਗੀ ਇੰਪਲੀਮੈਂਟੇਸ਼ਨ?
ਹਾਂਜੀ, ਇਹ ਐਕਟ ਹਿਸਟੋਰੀਕਲ ਐਕਟ ਆ, ਜਿਹੜਾ ਕਿ ਹਮੇਸ਼ਾ ਜਦੋਂ ਕੋਈ ਦੁਨੀਆ 'ਚ ਲੜਾਈਆਂ ਲੱਗੀਆਂ ਨੇ, ਵਾਰ ਟਾਈਮ ਐਕਟ ਆ। ਇਹਦਾ ਬੇਸਿਕਲੀ ਰੂਟ US ਤੇ ਫਰਾਂਸ ਦੀਆਂ ਪੁਰਾਣੀਆਂ ਲੜਾਈਆਂ ਦੇ ਵਿੱਚੋਂ ਨਿਕਲਿਆ ਸੀ।
ਜੀ।
ਇਹ ਤਾਂ ਬਣਾਇਆ ਗਿਆ ਸੀ ਵੀ ਜਿਹੜੇ ਲੋਕ ਆ ਕੇ ਇੱਥੇ ਪੱਕੇ ਹੋ ਗਏ ਆ ਤੇ ਉਸ ਕੰਟਰੀ ਨਾਲ ਜੇ ਕਿਤੇ ਲੜਾਈ ਹੋ ਜਾਂਦੀ ਹੈ ਤੇ ਇਹ ਉਹਨਾਂ ਦੇ ਨਾਗਰਿਕਾਂ ਨੂੰ ਕਹਿ ਸਕਦੇ ਸੀ ਵੀ ਤੁਸੀਂ ਚਲੇ ਜਾਓ ਸਾਡਾ ਮੁਲਕ ਛੱਡ ਕੇ।
ਠੀਕ ਹੈ
ਉਦੋਂ ਇਹ ਐਕਟ ਨੂੰ ਹੋਂਦ 'ਚ ਲਿਆਂਦਾ ਗਿਆ ਸੀ ਤੇ ਇਹਨਾਂ ਦੀ ਯੂਜ਼ ਵੀ ਹੋਇਆ ਸੀ।
ਜੀ।
ਸੈਕਿੰਡ ਵਰਲਡ ਵਾਰ ਤੋਂ ਬਾਅਦ ਜੈਪਨੀਜ਼ ਸਿਟੀਜ਼ਨ ਨੂੰ ਇੱਥੋਂ ਕੱਢਿਆ ਗਿਆ ਸੀ।
ਓਕੇ।
ਸਾਰੀਆਂ ਉਹਨਾਂ ਦੇ ਪ੍ਰਾਪਰਟੀਆਂ, ਸਾਰੇ ਉਹਨਾਂ ਦੇ ਬਿਜ਼ਨਸ ਸਭ ਬੰਦ ਕਰਵਾ ਕੇ ਉਹਨਾਂ ਨੂੰ ਸ਼ਰੇਆਮ ਹੀ ਕਹਿ ਦਿੱਤਾ ਗਿਆ ਸੀ ਤੁਸੀਂ ਜਾਓ।
ਜੀ ਜੀ ਜੀ
ਹਾਲਾਂਕਿ 10-12 ਸਾਲ ਬਾਅਦ ਉਹਨਾਂ ਨੂੰ ਫਿਰ ਲਿਆਂਦਾ ਗਿਆ ਸੀ ਵਾਪਸ, ਪਰ ਮੁੜ ਕੇ ਉਹ ਗੱਲ ਨਹੀਂ ਬਣਦੀ ਇੱਕ ਵਾਰੀ ਬੰਦਾ ਟੁੱਟ ਜਾਵੇ।
ਜੀ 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 ਬਿਲਕੁਲ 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 ਜੀ।
ਤੇ ਇਹ ਵਾਰ ਜਿਹੜਾ ਵਾਰ ਟਾਈਮ ਐਕਟ ਆ, ਇਸ ਸਮੇਂ ਪਹਿਲੀ ਸਰਕਾਰ ਆ ਤੇ ਪਹਿਲਾ ਹੀ ਟਾਈਮ ਆ ਵਰਲਡ ਦੇ ਵਿੱਚ ਵੀ ਜਿਹੜਾ ਪੀਸ ਟਾਈਮ ਦੇ ਵਿੱਚ ਯੂਜ਼ ਹੋ ਰਿਹਾ। ਇਸ ਵੇਲੇ ਕੋਈ ਲੜਾਈ ਨਹੀਂ ਲੱਗੀ, ਪਰ ਇਹਨਾਂ ਨੇ ਇਹ ਕਹਿ ਦਿੱਤਾ ਵਾ ਵੀ ਜਿਹੜਾ ਇਮੀਗ੍ਰਾਂਟ ਗੈਰ ਕਾਨੂੰਨੀ ਲੋਕ ਅਮਰੀਕਾ 'ਚ ਆਏ ਨੇ, ਇੱਕ ਇਨਵੇਜਨ ਆ।
ਜੀ। ਹੂੰ।
ਇਨਵੇਜਨ ਮੀਨਸ ਵੀ ਇਹਨਾਂ ਹਮਲਾ ਮੰਨ ਲਿਆ।
ਜੀ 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 ਬਿਲਕੁਲ।
ਹਾਂਜੀ, ਇੱਕ ਤੇ ਹਮਲਾ ਹੁੰਦਾ ਨਾ ਵੀ ਫੌਜਾਂ ਚੜ੍ਹ ਆਈਆਂ, ਇਹ ਇਹਨਾਂ ਨੂੰ ਹਮਲੇ ਦੇ ਤੌਰ ਤੇ ਲੈ ਰਹੇ ਆ।
ਜੀ ਜੀ। ਓਕੇ।
ਹਾਂਜੀ, ਵੀ ਇਹ ਸਾਡੀ ਕੰਟਰੀ ਤੇ ਇੱਕ ਹਮਲਾ ਹੋ ਗਿਆ ਸਾਨੂੰ ਖਤਮ ਕਰਨ ਲਈ।
ਹੂੰ, ਰਾਈਟ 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 ਰਾਈਟ। ਤਾਂ ਹੀ ਜਿਹੜਾ ਇਹਨੂੰ ਇਹਦੀ ਜਿਹਨੂੰ ਹੈਗੀ ਹੈ ਇਨਵੋਕ ਕੀਤਾ ਗਿਆ, ਕਿਉਂਕਿ ਜਿਹੜਾ ਵਾਰ 'ਚ ਯੂਜ਼ ਹੋਣਾ ਐਕਟ, ਉਹਨੂੰ ਤੁਸੀਂ ਕਹਿ ਰਹੇ ਹੋ, ਠੀਕ ਹੈ ਗੱਲ ਵੀ ਕੋਈ ਵਾਰ ਨਹੀਂ ਲੱਗੀ ਤਾਂ ਵੀ ਇਹਦਾ ਜਿਹੜਾ ਹੈਗਾ ਇਹਨੂੰ ਹੋਂਦ 'ਚ ਲਿਆ ਕੇ ਇਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਹਾਂ, ਇਹਨੂੰ ਹਾਂ, ਇਹ ਮਤਲਬ ਇਹਨਾਂ ਨੇ ਇੱਕ ਵਾਰ ਵਾਲਾ ਹੀ ਸਿਚੁਏਸ਼ਨ ਬਣਾ ਲਈ ਆ ਵੀ ਜਿਹੜੇ ਗੈਰ ਕਾਨੂੰਨੀ ਲੋਕ ਸਾਡੀ ਕੰਟਰੀ 'ਚ ਆ ਗਏ ਆ, ਸਾਡੇ ਤੇ ਇੱਕ ਲੜਾਈ ਆ ਤੇ ਇਹਨੂੰ ਆਪਾਂ ਲੜਾਈ ਦੇ ਤੌਰ ਤੇ ਹੀ ਲੈਣਾ।
ਜੀ ਜੀ ਜੀ
ਤੇ ਉਸੇ ਜੰਗੀ ਪੱਧਰ ਤੇ ਤਾਂ ਹੀ ਇਹਨਾਂ ਦੇ ਜਿਹੜੇ ਮਿਲਟਰੀ ਏਅਰਕ੍ਰਾਫਟ ਗਏ ਨਾ ਛੱਡਣਾ, ਆਮ ਲੋਕ ਸਮਝਦੇ ਨਹੀਂਗੇ
ਜੀ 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 ਜੀ। ਨਹੀਂ ਸਮਝਦੇ, ਹਾਂਜੀ। ਮੈਸੇਜ, ਉਹ ਮੈਸੇਜ ਦੇਣਾ ਚਾਹੁੰਦੇ ਆ, ਉਹ ਮੈਸੇਜ ਨੂੰ ਸਮਝ ਨਹੀਂ ਰਹੇ ਲੋਕ।
ਵੀ ਕਿਉਂ ਮਿਲਟਰੀ ਏਅਰਕ੍ਰਾਫਟ ਭੇਜੇ। ਹਾਂ, ਉਹ ਸਮਝ ਨਹੀਂ ਰਹੇ ਵੀ ਇਹ ਇੱਕ ਲੜਾਈ ਵਾਂਗੂ ਉਹ ਲੈ ਰਹੇ ਆ ਤੇ ਇਹ ਜੰਗੀ ਕੈਦੀ ਬਣਾ ਬਣਾ ਭੇਜ ਰਹੇ ਆ, ਇਹ ਫੌਜੀ ਕੈਦੀਆਂ ਵਾਂਗੂ ਇਹਨਾਂ ਨੂੰ ਕੱਢਣ ਡੇ ਆ ਵੀ ਸਾਡੇ ਮੁਲਕ ਚੋਂ, ਇਹ ਲੜਾਈ ਵਾਂਗੂ ਆ।
ਜੀ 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 ਜੀ। ਬੋਪਾਰਾਏ ਸਾਹਿਬ, ਇੱਕ ਮੈਨੂੰ ਦੱਸੋ ਗੱਲ ਵੀ ਇਹ ਜਿਹੜਾ ਹੈਗਾ ਆਹ ਡਿਪੋਰਟੇਸ਼ਨ ਵਾਲਾ ਪ੍ਰੋਸੈਸ, ਇਹ ਕਿੰਨਾ ਕੁ ਚਿਰ ਹਜੇ ਚੱਲੂਗਾ? ਲੋਕ ਯਾਨੀ ਕਿ 6 ਮਹੀਨੇ ਚੱਲੂ, ਸਾਲ 2 ਸਾਲ ਚੱਲੂਗਾ, ਕੀ ਇਹਦਾ ਹੈਗਾ ਅੱਗੇ?
ਇਹ ਤੇ ਵੇਖੋ, ਮੈਂ ਜਿੱਥੋਂ ਤੱਕ ਮੇਰੀ ਦੂਰਅੰਦੇਸ਼ੀ ਕਹਿੰਦੀ ਆ, ਪ੍ਰੈਜ਼ੀਡੈਂਟ ਟਰੰਪ ਨੇ ਆਪਣੇ ਰੂਲ ਦੇ ਵਿੱਚ ਤੇ ਇਹਨੂੰ ਖਤਮ ਨਹੀਂ ਹੋਣ ਦੇਣਾ, ਉਹਨਾਂ ਨੇ ਇਹਨੂੰ ਹੋਰ ਵਧਾਉਣਾ ਹੀ ਵਧਾਉਣਾ ਵਾ।
ਜੀ
ਤੇ ਇਸ ਤੋਂ ਵੀ ਇਲਾਵਾ ਮੈਂ ਜਿੱਥੋਂ ਤੱਕ ਸੋਚਦਾ ਵਾਂ, ਜਿਹੜਾ ਅਗਲਾ ਇਹਨਾਂ ਨੇ ਤਿਆਰ ਕੀਤਾ ਨਾ ਪ੍ਰੈਜ਼ੀਡੈਂਟ ਟਰੰਪ, ਸਿਰਫ US ਦੇ ਵਿੱਚ ਕੋਈ ਵੀ ਪ੍ਰੈਜ਼ੀਡੈਂਟ ਦੋ ਟਰਮਾਂ ਰਹਿ ਸਕਦਾ ਵਾ ਵੱਧ ਤੋਂ ਵੱਧ।
ਜੀ ਜੀ
ਤੇ ਪ੍ਰੈਜ਼ੀਡੈਂਟ ਟਰੰਪ ਨੂੰ ਇੰਨਾ ਵੀ ਪਤਾ ਵਾ ਵੀ ਮੇਰੇ ਕੋਈ ਲਾਸਟ ਟਰਮ ਆ।
ਜੀ।
ਉਹਨਾਂ ਨੇ ਅਗਲਾ ਜਿਹੜਾ ਕੈਂਡੀਡੇਟ ਤਿਆਰ ਕਰਦੇ ਪਏ ਆ, ਜਿਹੜਾ ਪ੍ਰੋਜੈਕਟ ਕਰਦੇ ਪਏ ਆ, ਉਹ ਇਹ ਪ੍ਰੈਜ਼ੀਡੈਂਟ ਟਰੰਪ ਤੋਂ ਵੀ ਤਾਂਹ ਦਾ ਵਾ ਬੰਦਾ।
ਓਕੇ।
ਵੇਖੋ, ਜੇਡੀ ਵੈਂਸ ਜਿਹੜਾ ਵਾਈਸ ਪ੍ਰੈਜ਼ੀਡੈਂਟ ਇਸ ਵੇਲੇ,
ਜੀ ਜੀ
ਉਹਨੂੰ ਪ੍ਰੋਜੈਕਟ ਕੀਤਾ ਜਾ ਰਿਹਾ। ਤੇ ਜਿੰਨੀ ਆ ਜ਼ੈਲੈਂਸਕੀ ਜਿਹੜਾ ਯੂਕਰੇਨ ਦਾ ਪ੍ਰੈਜ਼ੀਡੈਂਟ ਆਇਆ ਸੀ, ਜਿੰਨੀ ਉਹਨਾਂ ਨਾਲ ਲੜਾਈ ਹੋਈ ਨਾ ਕਿ ਮੀਟਿੰਗ 'ਚ ਸਿਰਫ ਜੇਡੀ ਵੈਂਸ ਦੇ ਕਰਕੇ ਹੋਈ ਆ, ਉਹਨੇ ਸ਼ੁਰੂ ਕੀਤੀ ਸੀ।
ਜੀ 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 ਜੀ, ਮੈਂ ਸੁਣੀ ਆ ਹਾਂਜੀ ਉਹ ਇੰਟਰਵਿਊ।
ਉਹਨੇ ਕੋਈ ਗੱਲ ਇਹੋ ਜਿਹੀ ਕਰਤੀ ਜਿਹੜੀ ਉਹਨੂੰ ਚੁੱਭ ਗਈ ਤੇ ਮੁੜ ਕੇ ਇਹ ਫਿਰ ਉਹ ਟਰੰਪ ਨੂੰ ਵੀ ਬੋਲਣਾ ਪਿਆ ਤੇ ਲੜਾਈ ਜਿਹੜੀ ਆ ਸਾਰੇ ਦੁਨੀਆ ਨੇ ਵੇਖੀ।
ਹਾਂ। ਜੀ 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 ਜੀ।
ਉਹਨੂੰ ਪ੍ਰੋਜੈਕਟ ਕੀ, ਮੇਰੇ ਕਹਿਣ ਦਾ ਮਤਲਬ ਹੈ ਵੀ ਇਹ ਬੜੀ ਲੰਬੀ ਹੁਣ ਸਮਝ ਲਓ।
ਪਰ ਦੇਖੋ ਇਹ ਮੈਂ ਦੇਖ ਰਿਹਾ ਸੀ ਵੀ ਇਹ ਪਹਿਲੀ ਵਾਰੀ ਹੋਇਆ ਵੀ ਕਿਸੇ ਜਿਹੜਾ ਕੰਟਰੀ ਦਾ ਸ਼ਾਸਕ ਹੈ, ਜਿਹੜਾ ਜਮਾਂ ਹੈੱਡ ਹੈ, ਉਹਨੂੰ ਇਸ ਤਰ੍ਹਾਂ ਡਿਫੇਮ ਕੀਤਾ ਹੋਵੇ ਮਹਿਮਾਨ ਕੰਟਰੀ ਨੇ, ਜਿਹੜੀ ਕੰਟਰੀ ਨੇ ਉਹਨੂੰ ਬੁਲਾਇਆ।
ਹਾਂਜੀ, ਇਦਾਂ ਕਦੀ ਨਹੀਂ ਹੋਇਆ ਹਿਸਟਰੀ 'ਚ।
ਜੀ
ਈਵਨ ਜੇ ਕਿਸੇ ਨਾਲ ਕੋਈ ਵੀ ਗੱਲ ਕਰਨੀ ਹੋਵੇ, ਘਰ ਸੱਦ ਕੇ ਨਹੀਂ ਕੋਈ ਕਿਸੇ ਨੂੰ ਕਦੀ ਕੁਝ ਕਿਹਾ ਹੋਊਗਾ।
ਜੀ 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 ਜੀ।
ਉਹਨੂੰ ਤਾਂ ਰੋਟੀ ਤੋਂ ਮੋੜਤਾ ਵੀ ਰੋਟੀ ਵੀ ਜਿਹੜੀ ਉਹਨਾਂ ਤਿਆਰ ਕੀਤੀ ਉਹਦਾ ਵੀ ਨਾ ਕਰਤੀ ਵੀ ਤੁਸੀਂ ਜਾ ਸਕਦੇ ਜੀ।
ਅੱਛਾ, ਵੈਰੀ ਸਟ੍ਰੇਂਜ।
ਹਾਂ, ਤੇ ਮੇਰੇ ਕਹਿਣ ਦਾ ਮਤਲਬ ਸੀ ਵੀ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਇਹ ਕਿੰਨਾ ਕੁ ਚਿਰ ਚੱਲੂਗਾ, ਡੈਫੀਨਿਟਲੀ ਕਹਿ ਸਕਦੇ ਹਾਂ ਹੁਣ 5 ਸਾਲ ਤੇ ਇਹਦੇ ਰਹਿਣਗੇ, ਅਗਲੇ 5 ਅੱਗੇ।
ਜੀ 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 ਜੀ
ਇਹ ਹੁਣ ਹਵਾ ਚੱਲਦੀ ਆ। ਪਹਿਲਾਂ ਇਹ ਚੱਲੀ ਸੀ ਡੈਮੋਕ੍ਰੇਟਾਂ ਦੀ ਹਵਾ, ਜਦੋਂ ਓਬਾਮਾ ਆ ਗਿਆ, ਫਿਰ ਆ ਕੇ ਉਹਨਾਂ ਦਾ ਹੋਰ ਅਗਲਾ ਆ ਗਿਆ।
ਜੀ ਜੀ
ਤੇ ਜਿੱਦਾਂ ਹੁਣ ਇੰਡੀਆ 'ਚ ਵੀ ਇਸ ਵੇਲੇ ਚੱਲਣ ਡਈ ਆ ਵੀ ਇੱਕੋ ਹੀ ਪਾਰਟੀ ਚੱਲਦੀ ਆਉਂਦੀ ਹੈ ਨਾ।
ਜੀ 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 ਜੀ
ਹੁਣ ਇਹ ਹਵਾ ਇਹ ਬਾਈਡਨ ਤੇ ਉਹ ਇਹ ਹੁਣ ਇਹਨਾਂ ਦਾ ਟਰਮ ਰਹੂਗੀ, ਮੇਰਾ ਖਿਆਲ 10-12 ਸਾਲ ਤੇ ਰਹੂਗੀ।
ਜੀ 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 ਜੀ
ਤੇ ਜੇ ਇਹਨਾਂ ਕੰਮ ਚੰਗੇ ਕਰਤੇ, ਅਮਰੀਕਾ ਤਾਂ ਆਉਣ ਡੈ ਪਿਆ, ਜੋ ਇਹਨਾਂ ਦੀ ਪਾਲਿਸੀਆਂ, ਫਿਰ ਲੋਕਾਂ ਨੇ ਆਪਣੇ ਆਪ ਇਹਨਾਂ ਨੂੰ ਵੋਟਾਂ ਪਾਉਣੀਆਂ।
ਜੀ।
ਤੇ ਜਿਹੜੇ ਇਮੀਗ੍ਰੈਂਟ ਦੀ ਸਮਝ ਲਓ ਵੀ ਹੁਣ ਮਾੜਾ ਟਾਈਮ ਸ਼ੁਰੂ ਹੋ ਚੁੱਕਿਆ ਵਾ, ਉਹ ਹੁਣ ਕਿਸੇ ਵੀ ਹੱਦ ਤੱਕ ਜਾਣਗੇ।
ਪਾਉਣੀ ਹੈ ਜੀ, ਪਾਉਣੀ। ਜੀ ਜੀ।
ਮੈਨੂੰ ਤੇ ਇੱਥੋਂ ਤੱਕ ਲੱਗਦਾ ਆ ਵੀ ਉਹ ਸਾਰਾ ਸੂਪੜਾ ਸਾਫ਼ ਇੱਕ ਵਾਰੀ ਕਰਨਗੇ।
ਹੂੰ। ਜਿਹੜੀਆਂ ਮੌਜਾਂ ਲੁੱਟ ਲਈਆਂ ਲੋਕਾਂ ਨੇ, ਲੁੱਟ ਲਈਆਂ, ਹੁਣ ਤਾਂ ਸਮਝ ਲਓ ਵੀ ਚੈਲੰਜ ਵਾਲਾ ਟਾਈਮ ਅੱਗੇ।
ਮੌਜਾਂ ਮੂਜਾਂ ਵੀ ਗਿਆ ਵੀ ਵੀਰ ਕਾਹਦੀਆਂ ਸੀ, ਅਸੀਂ ਸ਼ੁਰੂ ਤੋਂ ਇਹੋ ਹੀ ਆਪਾਂ ਪੋਡਕਾਸਟ ਸੱਚਾਈ ਦੱਸਦੇ ਆਉਂਦੇ ਆ।
ਜੀ
ਮੌਜਾਂ ਤੇ ਨਹੀਂ, ਇਹਦੇ ਇੱਕ ਨਾ ਮਾਹੌਲ ਹੀ ਇਹੋ ਜਿਹਾ ਸਿਰਜਿਆ ਗਿਆ ਵੀ ਲੋਕਾਂ ਦਾ ਬ੍ਰੇਨ ਵਾਸ਼ ਜਿਹਾ ਕਰਕੇ ਉਹਨਾਂ ਨੂੰ ਮਤਲਬ ਇੱਕੋ ਹੀ ਚੀਜ਼ ਦਿਖਾਈ ਗਈ ਕੀਤੀ ਗਈ।
ਜੀ
ਤੇ ਕੁਝ ਸਾਡੇ ਲੋਕ ਇੰਨੇ ਪੜ੍ਹੇ ਲਿਖੇ ਨਹੀਂ, ਹੁਣ ਪਤਾ ਲੱਗੂਗਾ ਨਾ,
ਜੀ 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 ਜੀ, ਬਿਲਕੁਲ ਬਿਲਕੁਲ।
ਹੋਵੇ ਭਾਵੇਂ ਚੰਗੀ ਹੋਵੇ, ਉਹਦੇ ਵਿੱਚ ਹੀ ਤੁਹਾਨੂੰ ਜਿਹੜਾ ਸੈਟੀਸਫੈਕਸ਼ਨ ਆ ਹੋਰ ਕਿਤੇ ਨਹੀਂ ਮਿਲ ਸਕਦੀ। ਤੁਹਾਡੇ ਸਿਰ ਤੇ ਇੱਕ ਤਲਵਾਰ ਹਮੇਸ਼ਾ ਲਟਕਦੀ ਰਹਿੰਦੀ ਹੈ।
ਹੂੰ। ਇੱਕ ਬੋਪਾਰਾਏ ਸਾਹਿਬ, ਜਿਹੜਾ ਟੈਰਿਫ ਕੈਨੇਡਾ ਨੇ ਵੀ ਲਾਤਾ,
ਬਹੁਤ ਜ਼ਿਆਦਾ ਇਸ ਚੀਜ਼ ਨੂੰ ਕਰਦੇ ਸੀ।
ਅਮਰੀਕਾ ਨੇ ਵੀ ਲਾਤਾ, ਉਹਦੇ ਨਾਲ ਜਿਹੜਾ ਆਮ ਜਨਜੀਵਨ ਹੈ ਜਿਹੜਾ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਕਿੰਨਾ ਕੁ ਪ੍ਰਭਾਵਿਤ ਹੋਇਆ?
ਹਾਂਜੀ, ਆਮ ਜਨਜੀਵਨ ਤੇ ਬਹੁਤ ਉਥਲ ਪੁਥਲ ਹੋ ਗਿਆ ਸਾਰਾ ਕੁਝ, ਹੇਠਲਾ ਉਤਲਾ ਸਭ ਕੁਛ ਹੀ ਇਸ ਵੇਲੇ ਚੇਂਜ ਹੋਣ ਦੀ ਕਗਾਰ ਤੇ ਆ।
ਹੂੰ।
ਇਹ ਜਿਹੜੇ ਪ੍ਰੈਜ਼ੀਡੈਂਟ ਟਰੰਪ ਦੇ ਰੂਲ ਆ, ਇਹ ਬੜੀ ਸਾਰੇ ਵਰਲਡ ਤੱਕ ਆਉਣ ਡੇ ਆ। ਜਿਹੜਾ ਇੰਡੀਆ ਦੇ ਵਿੱਚ ਹੁਣ ਇਸ ਵੇਲੇ ਰੀਸੈਂਟ ਅੰਦੋਲਨ ਚੁੱਕਤਾ ਨਾ ਇਹਨਾਂ ਨੇ ਕਿਸਾਨਾਂ ਦਾ ਵੀ ਖਤਰਾ ਖਤਮ ਕਰਤਾ, ਇਹ ਪਿੱਛੇ ਇਹਨਾਂ ਦਾ ਦਬਕਾ ਵਾ, ਪਿੱਛੇ ਇਹਨਾਂ ਦਾ ਦਬਾਅ ਆ।
ਜੀ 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 ਜੀ
ਇਹਦੇ ਜਿਹੜੇ ਇਹ ਸਿੱਟੇ ਆ ਹਰ ਮੁਲਕ ਜਿਹੜਾ ਇਸ ਵੇਲੇ ਭੁਗਤਣ ਡਿਆ। ਕਈ ਮੁਲਕ ਜਿਹੜੇ ਨੇ, ਸਟੈਂਡ ਲੈਂਦੇ ਨੇ, ਜਿਨ੍ਹਾਂ ਚੋਂ ਅਸੀਂ ਕਹਿ ਸਕਦੇ ਹਾਂ ਚਾਈਨਾ ਆ, ਆਪਣਾ ਯੂਰਪੀਅਨ ਕੰਟਰੀ ਵੀ ਇਸ ਵੇਲੇ ਉਲਟ ਹੋਏ ਪਏ ਆ, ਈਵਨ ਕੈਨੇਡਾ ਵੀ ਉਲਟ ਹੋਇਆ ਪਿਆ ਵਾ।
ਹੂੰ। ਜੀ। ਹੂੰ।
ਤੇ ਆਪਣੀ ਜਿਹੜੀ ਗਵਰਨਮੈਂਟ ਹੈ, ਮੇਰੇ ਖਿਆਲ ਇਹਨਾਂ ਦੇ ਦਬਾਅ ਚੱਲਦੀ ਪਈ ਆ, ਤੇ ਉਸੇ ਦਬਾਅ ਦਾ ਨਤੀਜਾ ਹੈ ਜਿਹੜਾ ਵੀ ਵੇਖੋ ਉੱਥੇ ਵੀ ਮੀਟਿੰਗ ਕਰਨ ਆਏ ਕਿਸਾਨਾਂ ਨੂੰ ਚੁੱਕ ਲਿਆ ਹਨਾ, ਏਦਾਂ ਕਦੀ ਹੁੰਦਾ ਨਹੀਂਗਾ।
ਜੀ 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 ਜੀ। ਬਿਲਕੁਲ ਬਿਲਕੁਲ। ਮੇਰੀ ਅੱਜ ਹੀ ਕਿਸੇ ਨਾਲ ਗੱਲ ਹੋਈ ਸੀਗੀ ਕੈਨੇਡਾ ਤੋਂ।
ਤੇ
ਉਹ ਕਹਿੰਦੇ ਜਿਹੜੀ ਟੈਰਿਫ ਦੀ ਲੜਾਈ ਹੈ ਇਹਨਾਂ ਦੀ ਵੀ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ ਆਮ ਬੰਦੇ ਤੇ ਬੋਝ ਪੈਣ ਵਾਲਾ ਬਹੁਤ ਵੱਡਾ।
ਹਾਂਜੀ ਹਾਂਜੀ, ਬੋਝ ਤੇ ਪੈ ਰਿਹਾ ਵਾ, ਈਵਨ ਉਹਨਾਂ ਚੀਜ਼ਾਂ ਤੇ ਜ਼ਿਆਦਾ ਬੋਝ ਪਊਗਾ ਜਿਹੜੀਆਂ ਅਮਰੀਕਾ 'ਚ ਪ੍ਰੋਡਿਊਸ ਨਹੀਂ ਹੋਈਆਂ, ਖਾਸ ਕਰ ਇੰਡੀਅਨ ਕਮਿਊਨਿਟੀ ਨੂੰ, ਕਿਉਂਕਿ ਇਹ ਵੇਖੋ ਆਉਂਦੇ ਤੇ ਬਾਹਰ ਹੈਗੇ ਆ, ਪਰ ਆਪਣਾ ਨਹੀਂ ਛੱਡਦੇ, ਨਾ ਆਪਣਾ ਖਾਣ ਛੱਡਦੇ ਆ, ਨਾ ਆਪਣਾ ਪੀਣ ਛੱਡਦੇ, ਨਾ ਆਪਣਾ ਪਹਿਰਾਵਾ ਛੱਡਦੇ।
ਜੀ।
ਉਹੋ ਹੀ ਗਰੋਸਰੀ ਸਟੋਰਾਂ ਇੱਥੇ ਬਣੇ ਨੇ, ਲੁੱਟਦੇ ਨੇ, ਉੱਥੋਂ ਚੀਜ਼ਾਂ ਇੰਪੋਰਟ ਕਰਵਾਉਂਦੇ ਨੇ, ਉਹੋ ਹੀ ਆਟਾ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਦਾ ਪਿਆ ਵੇਚੀ ਜਾਂਦੇ ਆ। ਤੇ ਇਹ ਜਿਹੜਾ ਉਹਨਾਂ ਚੀਜ਼ਾਂ ਤੇ ਜ਼ਿਆਦਾ ਇਫੈਕਟ ਪੈਣਾ ਕਿਉਂਕਿ ਉਹ ਇੰਪੋਰਟ ਹੋਣੀਆਂ।
ਹੂੰ। ਬਿਲਕੁਲ ਬਿਲਕੁਲ।
ਹੁਣ immigran ਦੋਹਰੀ ਮਾਰ ਝੱਲਣਗੇ ਇਸ ਵੇਲੇ।
ਜੀ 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 ਜੀ।
ਹਾਂਜੀ।
ਜੀ। ਤੇ ਜਿਹੜੀ ਹੈਗੀ ਆ, ਹਾਂਜੀ ਹਾਂਜੀ ਹਾਂਜੀ।
ਸੋ ਇਸ ਸਮੇਂ ਬਹੁਤ
ਡਿਪੋ ਜੀ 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 ਜੀ।
ਵਰਸਟ ਕੰਡੀਸ਼ਨ ਕਹਿ ਸਕਦੇ ਹਾਂ।
ਹੁਣ ਜਿਵੇਂ ਆਪਾਂ ਡਿਪੋਰਟੇਸ਼ਨ ਦੀ ਗੱਲ ਹੀ ਕਰ ਰਹੇ ਸੀਗੇ ਵੀ ਇਹ ਤਾਂ ਵੀ ਇਨਡੈਫੀਨੇਟ ਆ ਹਨਾ, ਵੀ ਪਤਾ ਨਹੀਂ ਕਦੋਂ ਕਿੰਨਾ ਟਾਈਮ ਤੱਕ ਚੱਲੂ।
ਹਾਂਜੀ
ਪਰ ਜਿਹੜੇ ਬੰਦੇ ਜਿਹੜੇ ਕੋਈ ਕੱਚੇ ਆ ਜਾਂ ਕੁਝ ਉਦਾਂ ਦੇ ਆ, ਉਹ ਫਿਰ ਉਹ ਕਿੰਨਾ ਕੁ ਚਿਰ ਘਰਾਂ ਦੇ ਵਿੱਚ ਲੁਕੇ ਰਹਿਣਗੇ?
ਹਾਂਜੀ।
ਅਖੀਰੀ ਉਹਨਾਂ ਨੂੰ ਵੀ ਤਾਂ ਬਾਹਰ ਆਉਣਾ ਹੀ ਪਊਗਾ।
ਅੱਜ ਨਾ ਇੱਥੋਂ ਦੇ ਬੜਾ ਫੇਮਸ ਇੱਕ ਰੇਡੀਓ ਚੈਨਲ ਆ US ਦਾ, ਉਹਦੀ ਮੈਂ ਸੁਣਦਾ ਪਿਆ ਸੀ। ਉੱਥੇ ਪ੍ਰੈਜ਼ੀਡੈਂਟ ਟਰੰਪ ਸਾਫ਼ ਉਹਨਾਂ ਦੇ ਬਿਆਨ ਮਤਲਬ ਕਹਿ ਰਹੇ ਸੀ ਵੀ you can leave this country, self deportate ਕਰ ਜੋ ਤੇ ਤੁਹਾਡੇ ਕੋਲ ਕੋਈ ਆਪਸ਼ਨ ਰਹਿ ਜੂਗੀ।
ਹੂੰ।
ਮਤਲਬ ਉਹ ਸਾਫ਼ ਕਹਿ ਰਹੇ ਨੇ ਵੀ ਸਾਡਾ ਮੁਲਕ ਛੱਡ ਕੇ ਚਲੇ ਜਾਓ, ਅਸੀਂ ਨਹੀਂ ਚਾਹੁੰਦੇ ਤੁਹਾਨੂੰ ਹੱਥ ਕੜੀਆਂ ਲਾ ਕੇ ਕੱਢਣਾ, ਤੁਹਾਨੂੰ ਬੇਇੱਜ਼ਤ ਕਰਕੇ ਕੱਢਣਾ, ਤੇ ਕੱਢਣਾ ਹੀ ਹੈਗਾ ਆ, ਇਹ ਤੇ ਤੁਸੀਂ ਭੁੱਲ ਜਾਓ ਵੀ ਅਸੀਂ ਤੁਹਾਨੂੰ ਰੱਖ ਲਾਂਗੇ।
ਜੀ। ਜਿਵੇਂ ਅਦਾਲਤ ਅਦੂਲਤ ਦਾ ਤੁਸੀਂ ਹੈਲਪ ਲੈ ਕੇ ਤੁਸੀਂ ਅਸਾਈਲਮ ਕੇਸ ਤੁਹਾਡੇ ਹੱਕ 'ਚ ਹੋ ਜਾਣਗੇ ਕੁਛ?
ਅਦਾਲਤ ਵਾਲੇ ਨਾ ਨਾ, ਅਦਾਲਤ ਵਾਲੇ ਕੇਸ ਖਤਮ ਹੈ। ਅਦਾਲਤਾਂ ਤੇ ਇਸ ਵੇਲੇ ਹੁਣ ਉਹ ਜੂਝਣ ਡਈਆਂ ਨੇ ਪੱਕਿਆਂ ਨੂੰ ਬਚਾਉਣ ਦੇ ਵਿੱਚ।
ਹੂੰ।
ਹੁਣ ਤੇ ਪੱਕਿਆਂ ਦੇ ਸਿਰ ਤੇ, ਮਤਲਬ ਜਿੱਦਾਂ ਗ੍ਰੀਨ ਕਾਰਡ ਵਾਲਿਆਂ ਤੇ ਉਹ ਹੋ ਗਏ ਆ ਜਾਂ ਉਹਨਾਂ ਤੇ ਕਰਨ ਡੈ ਪਏ ਆ, ਉਹ ਤੇ ਹੁਣ ਉਧਰ ਬਚਾਅ ਕਰਨ ਡੇ ਆ, ਤੇ ਮੈਨੂੰ ਨਹੀਂ ਲੱਗਦਾ ਹੁਣ ਇਹਨਾਂ ਦੇ ਉਹ ਅਸਾਈਲਮ ਜ਼ੁਲਮ ਵਾਲੇ ਹੋਣਗੇ। ਹੁਣ ਜੇ ਕੋਈ ਸਹੀ ਮਾਇਨੇ 'ਚ ਕੋਈ ਅਸਾਈਲਮ ਕੇਸ ਹੋਊਗਾ ਤੇ ਉਹ ਐਕਸੈਪਟ ਹੋਊਗਾ, ਨਹੀਂ ਤੇ ਨਹੀਂ ਹੋਊਗਾ। ਇਹਦੇ ਜਿਹੜੇ ਕੱਚੇ ਆ ਮੇਰੇ ਵੀਰ, ਮੇਰੇ ਭੈਣਾਂ ਭਰਾ ਜੋ ਵੀ ਹੈਗੇ ਨੇ ਇਸ ਵੇਲੇ ਰਹਿ ਰਹੇ, ਉਹਨਾਂ ਨੂੰ ਤੇ ਮੈਂ ਇਹੋ ਹੀ ਕਹਿਣਾ ਚਾਹੂੰਗਾ ਵੀ ਤੁਹਾਡੇ ਕੋਲ ਬੜਾ ਸੁਨਹਿਰੀ ਮੌਕਾ ਆ, ਤੁਸੀਂ ਆਪਣੇ ਕਾਗਜ਼ ਨਾ ਖਰਾਬ ਕਰੋ, ਆਪਣੀ ਕੰਟਰੀ ਜਾਓ, ਜਿੰਨਾ ਵੀ ਤੁਸੀਂ ਪੈਸਾ ਕਮਾ ਲਿਆ ਬਹੁਤ ਵਧੀਆ, ਉੱਥੇ ਜਾ ਕੇ ਕੋਈ ਆਪਣਾ ਬਿਜ਼ਨਸ ਰਨ ਕਰੋ।
ਜੀ। ਹੂੰ।
ਤੇ ਜੇ ਤੁਹਾਨੂੰ ਇਨ ਫਿਊਚਰ 5-10 ਸਾਲਾਂ ਨੂੰ ਫਿਰ ਕੋਈ ਇਹੋ ਜਿਹੇ ਹਾਲਾਤ ਬਣਦੇ ਨੇ ਆਉਣ ਦੇ, ਤੇ ਤੁਸੀਂ ਆ ਸਕਦੇ ਜੇ।
ਜੀ।
ਜੇ ਤੁਸੀਂ ਡੈਪੂਟੇਸ਼ਨ ਦਾ ਲੱਗ ਗਿਆ ਤੇ ਹੁਣ ਇਹ AI ਦਾ ਜ਼ਮਾਨਾ ਆ।
ਜੀ ਜੀ ਜੀ।
AI ਦੇ ਜ਼ਮਾਨੇ 'ਚ ਸਮਝ ਲਓ ਵੀ ਤੁਹਾਡੀਆਂ ਪੰਜਾਂ ਸੱਤਾਂ ਪੀੜ੍ਹੀਆਂ ਤੱਕ ਇਹ ਲੱਗ ਗਿਆ ਲਾਲਛਨ ਵੀ ਇਸ ਬੰਦੇ ਨੇ ਕੋਈ ਕ੍ਰਾਈਮ ਕੀਤਾ ਸੀ ਜਾਂ ਕਿਸੇ ਕੰਟਰੀ ਵਿੱਚ ਗਿਆ ਸੀ, ਤੇ ਬਹੁਤ ਮਾੜਾ ਟਾਈਮ ਆ ਉਹ ਪੁਰਾਣੇ ਟਾਈਮ।
ਉਹਨੂੰ ਤਾਂ ਦੁਬਾਰਾ ਵੜਨ ਹੀ ਨਹੀਂ ਦੇਣਾ ਜੀ ਇਹਨਾਂ ਨੇ। ਉਸ ਬੰਦੇ ਨੂੰ ਤਾਂ ਦੁਬਾਰਾ ਇਹਨਾਂ ਨੇ ਕੰਟਰੀ 'ਚ ਵੜਨ ਹੀ ਨਹੀਂ ਦੇਣਾ।
ਹਾਂ, ਦੁਬਾਰਾ ਵੜਨ ਹੀ ਨਹੀਂ ਦੇਣਾ। ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਉਹਨੂੰ ਤੇ ਕਿਸੇ ਵੀ ਬੰਨੇ ਜੋਗਾ ਨਹੀਂ ਰਹਿ ਜਾਊਗਾ। ਇਸ ਕਰਕੇ ਉਹਨੂੰ ਇਸ ਵੇਲੇ ਸਿਆਣਪ ਵਾਲਾ ਫੈਸਲਾ ਇਹੋ ਹੀ ਆ ਵੀ ਜਿੰਨੇ ਵੀ ਪੈਸੇ ਕਮਾ ਲਏ ਆ ਤੇ ਉਹ ਆਪਣਾ ਇੱਥੋਂ ਚਲਿਆ ਜਾਵੇ ਤੇ ਉੱਥੇ ਆਪਣਾ ਕੋਈ ਬਿਜ਼ਨਸ ਰਨ ਕਰੇ।
ਜੀ ਜੀ,
ਤੇ ਵੇਖੋ, ਮੁੜ ਕੇ ਵੀ ਬੇਇੱਜ਼ਤ ਹੋ ਕੇ ਜਾਣ ਨਾਲੋਂ ਤੇ ਹੁਣ ਜਾਣ 'ਚ ਫਾਇਦਾ ਆ।
ਬਿਲਕੁਲ ਸਹੀ ਗੱਲ ਹੈ।
ਉਹ ਰੇਡੀਓ ਵਾਲੇ ਹਾਂਜੀ ਸਾਫ਼ ਕਹਿ ਰਹੇ ਸੀ, ਇਕੱਲੀ ਇੰਡੀਅਨ ਕਮਿਊਨਿਟੀ ਨੂੰ ਨਹੀਂ, ਸਾਰੇ ਵਰਲਡ ਨੂੰ ਕਹਿ ਰਹੇ ਸੀ ਵੀ ਜਿੰਨੇ ਵੀ ਇਲੀਗਲ ਇਸ ਵੇਲੇ ਇੱਥੇ ਬੈਠੇ ਨੇ, ਅਸੀਂ ਫੜਨਾ ਹੈਗਾ ਵਾ, ਆਪਣੇ ਸਿਸਟਮ ਦੇ ਨਾਲ ਸਾਰਾ ਕੰਮ ਹੀ ਕਰਨਾ ਵਾ, ਪਰ ਜੇ ਤੁਹਾਨੂੰ ਅਸੀਂ ਮੌਕਾ ਦਿੰਦੇ ਆ, ਤੁਹਾਨੂੰ ਕੋਈ ਬੜੀ ਇੱਜ਼ਤ ਨਾਲ ਜਾਣ ਦੇਵਾਂਗੇ, ਕੋਈ ਕੁਛ ਨਹੀਂ ਕਹੂਗਾ, ਮਤਲਬ ਤੁਹਾਡੇ ਕਾਗਜ਼ ਵੀ ਨਹੀਂ ਖਰਾਬ ਹੋਣਗੇ।
ਜੀ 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 ਜੀ। ਹੂੰ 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 ਹੂੰ। ਜਿਵੇਂ ਬੋਪਾਰਾਏ ਸਾਹਿਬ, ਅਦਾਲਤਾਂ ਜਿਹੜੀਆਂ ਉਹ ਵੀ ਤਾਂ ਗੌਰਮੈਂਟ ਦੇ ਇਸ਼ਾਰੇ ਤੇ ਹੀ ਚੱਲਣਗੀਆਂ।
ਅਫਸਰ ਉਹ ਸਰਕਾਰ ਤੇ ਨਹੀਂ ਚੱਲ ਸਕਦੀ, ਕਿਉਂਕਿ ਕੋਈ ਇੱਕ ਅੱਧਾ ਸਟੈਂਡ ਲੈਂਦਾ ਵੀ ਆ ਤੇ ਉਹਦਾ ਇਹ ਤੋੜ ਲੱਭ ਲੈਂਦੇ ਆ। ਇਸ ਵੇਲੇ ਇਹਨਾਂ ਦੀ ਭਾਰੀ ਬਹੁਮਤ ਆ, ਖਲੋਣ ਵਾਲਾ ਅੱਗੇ ਕੋਈ ਨਹੀਂਗਾ।
ਜੀ।
ਤੇ ਜਦੋਂ ਸਾਰੇ ਹੀ ਥੱਲੇ ਤੋਂ ਲੈ ਕੇ ਉੱਤੇ ਤੱਕ ਹਵਾ ਇਹੋ ਚੱਲਦੀ ਆ, ਅੱਗੇ ਦੇ ਲੋਕ ਕਿਸੇ ਵੇਲੇ ਸਪੋਰਟ ਕਰ ਜਾਂਦੇ ਸੀ ਨਾ ਵੀ ਚਲੋ ਇਮੀਗ੍ਰਾਂਟ ਆ, ਇਹਨਾਂ ਦੇ ਨਾਲ ਨਾ। ਹੁਣ ਤੇ ਲੋਕ ਬੜੇ ਅੱਕੇ ਪਏ ਇੰਡੀਅਨਸ ਤੋਂ, ਇਹਨਾਂ ਦੀ ਹਰਕਤਾਂ ਤੋਂ, ਮਤਲਬ ਇਹਨਾਂ ਦੇ ਰਹਿਣ ਸਹਿਣ ਤੋਂ, ਇਹਨਾਂ ਦੇ ਹਾਈਜੀਨਿਕ ਤੋਂ, ਮਤਲਬ ਇੰਨਾ ਕਿ ਜ਼ਿਆਦਾ ਉਹ ਨਫ਼ਰਤ ਕਰਦੇ ਪਏ ਆ ਵੀ ਉਹ ਸਰਕਾਰ ਨੂੰ ਤੇ ਕੰਮ ਸੌਖਾ ਹੋ ਗਿਆ ਇਹ ਕੱਢਣੀ ਇਹਨਾਂ ਨੂੰ।
ਹੂੰ। ਜੀ ਜੀ। ਨਹੀਂ, ਕਿਤੇ ਨਾ ਕਿਤੇ ਜਿਵੇਂ ਚਲੋ ਜਿਹੜੀ ਕਮਿਊਨਿਟੀ ਉੱਥੇ ਰਹਿ ਰਹੀ ਆ, ਭਾਵੇਂ ਇੰਡੀਅਨ ਆ ਭਾਵੇਂ ਕਿਸੇ ਕੰਟਰੀ ਦੇ ਆ, ਕੋਈ ਇੱਦਾਂ ਦੇ ਉਹਨਾਂ ਦੇ ਰਿਐਕਸ਼ਨ ਤਾਂ ਹੈਗੇ ਆ ਵੀ ਜਿਨ੍ਹਾਂ ਕਰਕੇ ਉਹ ਚਿੜ ਮੰਨਦੇ ਆ ਇਹਨਾਂ ਗੱਲਾਂ ਤੋਂ, ਇਹਨਾਂ ਦੀਆਂ ਆਦਤਾਂ ਤੋਂ।
ਹਾਂਜੀ। ਬਿਲਕੁਲ ਹੈਗੇ ਆ। ਮੈਂ ਬੜੀਆਂ ਵੀਡੀਓ ਵੇਖੀਆਂ, ਜਿਹੜੇ ਡਿਲੀਵਰੀ ਕਰਨ ਜਾਂਦੇ ਆ, ਉਹ ਰਾਹ ਦੇ ਵਿੱਚੋਂ ਫੂਡ ਕੱਢੀ ਜਾਂਦੇ ਆ। ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਥਾਂ ਥਾਂ ਤੇ ਕੈਮਰੇ ਲੱਗੇ ਆ, ਹਰ ਵੀਡੀਓ ਬਣਦੀ ਪਈ ਆ। ਫਿਰ ਉਹ ਜਦੋਂ ਫੂਡ ਕੱਢਦੇ ਨੇ ਤੇ ਉਹ ਫਿਰ ਉਹ ਗਲਤ ਜਗ੍ਹਾ ਤੇ ਨਾ ਟੱਚ ਕਰਦੇ ਨੇ। ਇੱਥੇ ਹੁਣ ਬੰਦਾ ਜਿਹੜਾ ਖਲੋਤਾ ਆ, ਕੁਝ ਬੇਸਿਕ ਰਹਿਣ ਸਹਿਣ ਦਾ ਕੋਈ ਤਰੀਕਾ ਹੁੰਦਾ, ਉਹ ਮਤਲਬ ਜਿੱਦਾਂ ਸਾਡੇ ਉੱਥੇ ਨਹੀਂ ਕੋਈ ਧਿਆਨ ਦਿੰਦਾ ਹਨਾ, ਜਿੱਥੇ ਮਰਜ਼ੀ ਦੇ ਆ, ਜਿੱਥੇ ਮਰਜ਼ੀ ਹੱਥ ਲਾਉਣ, ਟੱਚ ਕਰਨ ਲੱਗ ਪੈਂਦੇ ਆ।
ਓਕੇ। ਜੀ ਜੀ ਜੀ
ਉਹ ਇੱਕ ਜਦੋਂ ਫੂਡ ਦੇਣ ਜਾਈਏ ਤੇ ਅਗਲੇ ਨੂੰ ਇਹ ਹੁੰਦਾ ਵੀ ਅਸੀਂ ਚੀਜ਼ ਖਾਣੀ ਆ, ਬੇਸਿਕ ਇੱਕ ਮੈਨਰਸ ਹੁੰਦੇ ਆ।
ਜੀ ਜੀ
ਤੇ ਕੁਛ ਡਰਾਈਵ ਥਰੂ ਦੇ ਵਿੱਚ ਇੱਕ ਵੀਡੀਓ ਬਣੀਆਂ ਨੇ ਆਪਣੇ ਇੰਡੀਅਨ ਕਮਿਊਨਿਟੀ ਦੀਆਂ, ਚਲੋ ਪੰਜਾਬੀ ਤੇ ਨਹੀਂ ਕਿ ਉਹ ਸਾਊਥ ਸਾਊਥ ਜਿੱਧਰ ਵੀ ਹੈਗੇ, ਉਹ ਆਪਣੇ ਨੱਕ ਦੇ ਵਿੱਚ ਉਂਗਲਾਂ ਮਾਰੀ ਜਾਂਦੇ ਸੀ, ਨਾਲ ਫੂਡ ਬਣਾਈ ਜਾਂਦੇ ਆ। ਤੇ ਈਵਨ ਇਹਨਾਂ ਨੇ ਕੈਨੇਡੀਅਨ ਨੇ ਤੇ ਕਹਿ ਦਿੱਤਾ ਵੀ ਟਿਮ ਹਾਰਟਨ ਜਿਹੜੀ ਇੱਕ ਹੈਗੀ ਆ, ਜਿੱਦਾਂ ਸਟਾਰਬਕਸ ਹੈ ਨਾ, ਇੱਕ ਚੇਨ ਆ, ਕਾਫੀ ਚੇਨ,
ਜੀ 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 ਜੀ।
ਉਹਨੂੰ ਬਾਈਕਾਟ ਹੀ ਕਰਤਾ ਵਾ ਵੀ ਕੋਈ ਵੀ ਆਪਣਾ ਕੈਨੇਡੀਅਨ ਉੱਥੇ ਨਾ ਜਾਵੇ।
ਅੱਛਾ, ਨਾ ਜਾਵੇ।
ਤੇ ਹਾਂ, ਨਾ ਜਾਵੇ। ਤੇ ਕੋਸ਼ਿਸ਼ ਸ਼ਹਿਰਾਂ ਦੇ ਵਿੱਚ ਨਾ ਹੌਟ ਸਪੌਟਸ ਬਣਾਏ ਨੇ ਆਪਣੇ ਕੰਪਨੀ। ਇੱਕ ਖਾਸ ਕਰ ਮੈਂ ਆਪਣੇ ਪੰਜਾਬੀ ਕਮਿਊਨਿਟੀ ਦੀ ਗੱਲ ਕਰਨਾ ਚਾਹੁੰਦਾ।
ਜੀ।
ਇਹ ਉਹੋ ਹੀ ਪੁਰਾਣੀ ਜਿਹੜੀ ਪੰਜਾਬੀ ਸੋਚ ਆ ਵੀ 10 ਮੁੰਡੇ ਸਾਡੇ ਨਾਲ ਪਿੱਛੇ ਖਲੋਂਦੇ ਆ ਤੇ ਭਾਵੇਂ ਅਸੀਂ ਕਿੱਡੀ ਕੁ ਸਾਡੀ ਕੋਈ ਨੰਬਰ ਹੋ ਗਏ ਹਨਾ, ਤੇ ਉਹ ਰੌਂਡੀ ਸ਼ੌਂਡੀ ਲਾਉਣੀ, ਸੈਕਟਰ 17 ਜਿਹੜਾ ਫੇਮਸ ਕੀਤਾ, ਕਾਹਦੇ ਲਈ ਫੇਮਸ ਕੀਤਾ?
ਹੂੰ ਹੂੰ।
ਸਿਰਫ ਰੌਂਡੀ ਸ਼ੌਂਡੀ ਲਈ।
ਜੀ।
ਉਹ ਗੱਲਾਂ ਇਸ ਕੰਟਰੀ 'ਚ ਨਹੀਂ ਹੈਗੀਆਂ, ਇਹ ਬੜੇ ਪ੍ਰੈਕਟੀਕਲ ਨੇ।
ਜੀ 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 ਜੀ।
ਇੱਥੋਂ ਦੇ ਏਦਾਂ ਉਲਝਾਏ ਆ ਵੀ ਇੱਥੋਂ ਦੀ ਜਵਾਨ ਜਨਰੇਸ਼ਨ ਵੀ ਰੌਂਡੀ ਸ਼ੌਂਡੀ ਨਹੀਂ ਲਾਉਂਦੀ, ਉਹ ਗੱਲਾਂ ਨਹੀਂ ਹੈਗੀਆਂ।
ਜੀ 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 ਜੀ।
ਈਵਨ ਜਿੱਦਾਂ ਉੱਥੇ ਇੱਕ ਰਿਵਾਜ ਹੈ ਵੀ ਆਪਾਂ ਇੱਕ ਖਰੀਦ ਕਰਨ ਜਾਣੀ ਹੋਵੇ ਕਿ ਸਟੋਰ 'ਚ, ਵੱਡੇ ਮਾਲ 'ਚ, ਤੇ ਚਾਰ ਪੰਜ ਜਣੇ ਇਕੱਠੇ ਹੋ ਕੇ ਚੱਲ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਉਸ ਚੀਜ਼ ਨੂੰ ਇਹ ਬਹੁਤ ਮਾੜਾ ਗਿਣਦੇ ਆ। ਜੇ ਦੋ ਬੰਦੇ ਆਪਸ 'ਚ ਤੁਰੇ ਜਾਂਦੇ ਆ ਨਾ, ਕਿ ਉਹਨੂੰ ਗੇ ਮਤਲਬ ਕੰਸੀਡਰ ਕਰਦੇ ਆ।
ਜੀ ਜੀ ਜੀ।
ਤੇ ਜਦੋਂ ਚਾਰ ਪੰਜ ਇਕੱਠੇ ਹੋ ਜਾਣ ਤੇ ਫਿਰ ਉਹ ਗਰੁੱਪ ਗਰੁੱਪ ਗੇ ਕਹਿਣ ਡੈ ਪੈਂਦੇ ਵੀ ਇਹਦੇ ਬੰਦੇ ਹੋਰ ਹਿਸਾਬ ਦੇ ਆ।
ਜੀ ਜੀ ਜੀ
ਇਸ ਕਰਕੇ ਇਹ ਜ਼ਮੀਨ ਅਸਮਾਨ ਦਾ ਫਰਕ ਹੈ ਇਹਨਾਂ ਦੇ ਕਲਚਰ 'ਚ, ਉਹਨਾਂ ਦੇ ਕਲਚਰ 'ਚ, ਤੇ ਇਹਦੇ 'ਚ ਦੋ ਪਾਸੇ ਆ। ਵੇਖੋ, ਸਾਨੂੰ ਜਿਹੜੀ ਕੰਟਰੀ 'ਚ ਅਸੀਂ ਪੈਦਾ ਹੋਏ ਆ ਜਾਂ ਜਿਹੜੇ ਉੱਥੋਂ ਦਾ ਮਾਹੌਲ ਆ, ਉਹ ਹੈਗਾ ਕਿ ਖੁਸ਼ੀ ਵਾਲਾ ਮਾਹੌਲ, ਤੁਹਾਡੀ ਜ਼ਿੰਦਗੀ ਨਿਕਲਦਾ ਟੈਨਸ਼ਨ ਨਹੀਂ ਹੁੰਦੀ।
ਜੀ ਜੀ ਜੀ।
ਬੜੇ ਤਿਉਹਾਰ ਆਉਂਦੇ ਆ, ਤੁਹਾਡੇ ਵੀਰ ਭਰਾ ਮਿਲਦੇ ਆ, ਜੱਫੀਆਂ ਪਾਉਂਦੇ ਆ। ਇੱਥੇ ਤੇ ਬੜਾ ਖੁਸ਼ਕਪਣ ਆ ਵੀ ਜੇ ਕੋਈ ਬੰਦਾ ਕਿਸੇ ਆਪਣੇ ਯਾਰ ਨੂੰ ਜੱਫੀ ਪਾ ਲੈਂਦਾ ਤੇ ਉਹਨੂੰ ਮਤਲਬ ਗਲਤ ਨਜ਼ਰਾਂ ਨਾਲ ਵੇਖਣ ਡੈ ਪੈਂਦੇ ਆ।
ਜੀ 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 ਜੀ।
ਤੇ ਇਹ ਟੋਟਲੀ ਮਤਲਬ ਜ਼ਮੀਨ ਅਸਮਾਨ ਦਾ ਫਰਕ ਆ, ਕਲੈਸ਼ ਆਫ ਸਿਵਲਾਈਜੇਸ਼ਨ ਇਹਨੂੰ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਕੁਛ ਕਾਰਨ ਨੇ ਜਿਹੜੇ ਕਿ ਇਹਨਾਂ ਦੀ ਨਫ਼ਰਤ ਮਤਲਬ ਲੋਕਾਂ 'ਚ ਪੈਦਾ ਹੋ ਗਈ।
ਹਾਂਜੀ।
ਤੇ ਇੱਕ ਇਹ ਵੇਖੋ, ਉੱਥੋਂ ਪੰਜਾਬ 'ਚੋਂ ਟਰੈਕਟਰ ਮੰਗਾਈ ਜਾਣੇ ਫੋਰਡ, ਪੰਜਾਬ 'ਚੋਂ ਮੋਟਰਸਾਈਕਲ ਬੁਲਟ ਮੰਗਾਈ।
ਹਾਂਜੀ।
ਵੇਖੋ, ਤੁਸੀਂ ਆਏ ਇਸ ਕੰਟਰੀ 'ਚ ਜੇ ਤੇ ਇੱਥੋਂ ਦਾ ਸਿੱਖੋ ਕੁਛ ਹਨਾ, ਜਿੱਥੇ ਤੁਸੀਂ ਰਹਿਣਾ
ਜੀ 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 ਜੀ।
ਤੇ ਤੁਸੀਂ ਪੀੜ੍ਹੀਆਂ ਲੰਘਾਉਣੀਆਂ, ਇਹਨਾਂ ਦਾ ਕੋਈ ਹਿਸਟਰੀ ਸਿੱਖੋ, ਇਹਨਾਂ ਦਾ ਕੋਈ ਪੁਰਾਣਾ ਕੋਈ ਇਹਨਾਂ ਦੇ ਜਿੰਨੇ ਵੀ ਲੈਂਗੁਏਜਿਸ ਆ, ਉਹ ਉਹਨਾਂ ਵਿੱਚ ਮੁਹਾਰਤ ਹਾਸਲ ਕਰੋ ਤੇ ਫਿਰ ਇਹ ਖੁਸ਼ ਹੁੰਦੇ ਆ।
ਜੀ।
ਜੇ ਤੁਸੀਂ ਉੱਥੋਂ ਫੋਰਡ ਟਰੈਕਟਰ ਮੰਗਾਉਣੇ ਆ, ਜੇ ਤੁਸੀਂ ਬੁਲਟ, ਉਹ ਆਂਦੇ ਫਿਰ ਉੱਥੇ ਰਹੋ ਹਨਾ।
ਜੀ ਜੀ ਜੀ, ਬਿਲਕੁਲ ਸਹੀ ਆ, ਬਿਲਕੁਲ।
ਇਹ ਸੋਚਦੇ ਆ ਵੀ ਇਹ ਜਿਹੜੀ ਕਮਿਊਨਿਟੀ ਆਈ ਆ, ਇਹ ਕੈਨੇਡਾ ਨੂੰ ਪੰਜਾਬ ਬਣਾਉਣ ਦੀ ਕੋਸ਼ਿਸ਼ ਵੱਲ ਤੁਲੇ ਨੇ ਤੇ ਇੰਡੀਅਨ ਤੇ ਹੈ ਵੀ।
ਕੋਸ਼ਿਸ਼ ਕਰ ਰਹੇ ਆ, ਬਿਲਕੁਲ। ਬਿਲਕੁਲ ਬਿਲਕੁਲ, ਇਹ ਗੱਲ ਸੱਚ ਹੈ ਜੀ, ਇਹ ਗੱਲ ਸੱਚ ਹੈ, ਬਿਲਕੁਲ।
ਹਾਂ, ਅਸੀਂ ਵੀ ਉਹਨਾਂ ਤੋਂ ਇਹੀ ਸੋਚੀਏ ਵੀ ਇਹ ਖੈਰ ਸਾਡੇ ਕਲਚਰ ਨੂੰ ਖਤਮ ਕਰਕੇ ਤੇ ਆਪਣਾ ਸਾਡੇ ਉੱਤੇ ਚੜਾਉਣਾ, ਮਤਲਬ ਇਹ ਲੜਾਈ ਹੋ ਗਈ ਨਾ ਇੱਕ ਹਿਸਾਬ ਦੀ।
ਜੋ ਲੜਾਈ ਹੋ ਗਈ, ਬਿਲਕੁਲ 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 ਬਿਲਕੁਲ।
ਹਾਂ, ਤੇ ਉਹ ਇਹ ਕਾਰਨ ਨੇ ਕੁਛ ਜਿਹੜੇ ਸਾਡੇ ਲੋਕਾਂ ਦੇ ਬਣੇ ਨੇ ਵੀ ਇਹ ਇਹਨਾਂ ਦੇ ਨਾਲ ਐਕਸਟ੍ਰੀਮ ਲੈਵਲ ਦੀ ਹੇਟਰਡ ਹੋ ਗਈ ਆ।
ਜੀ
ਅੱਜ ਮੈਂ ਇੱਕ ਖਬਰ ਸੁਣੀ ਸੀ, ਮੈਕਸੀਕਨ ਕਾਰਟਲ ਆ ਬੜੇ ਖਤਰਨਾਕ ਦੇ ਡਰੱਗ ਦੇ, ਜਿਹੜੇ ਵੀ ਇੱਧਰ ਦਾ ਸਿਸਟਮ ਇਹਨਾਂ ਨੇ ਸੰਭਾਲਿਆ ਸਾਰਾ ਯੂਐਸ ਕੈਨੇਡਾ ਦਾ।
ਜੀ ਜੀ।
ਇਹਨਾਂ ਨੇ ਕੋਈ ਫੈਮਿਲੀ ਸੀ, ਸਿੱਖ ਫੈਮਿਲੀ,
ਓਕੇ।
ਸਾਰੀ ਦੀ ਸਾਰੀ ਮਾਰਤੀ ਆ ਕੈਨੇਡਾ 'ਚ।
ਓਕੇ।
ਬਰੈਂਪਟਨ ਸ਼ਹਿਰ ਇੱਕ ਮਤਲਬ 55 ਸਾਲ ਦਾ ਬਜ਼ੁਰਗ ਸੀ, ਉਹਦੀ ਜਨਾਨੀ ਸੀ, ਉਹਦੀ ਕੁੜੀ ਸੀ, ਸਾਰੇ ਦੇ ਸਾਰੇ ਖਤਮ ਕਰਤੇ।
ਜੀ ਜੀ ਜੀ
ਕੋਕੇਨ ਦੀ ਸ਼ਿਪਮੈਂਟ ਜਿਹੜੀ ਸੀ ਉਹ ਮਿਸਪਲੇਸ ਹੋਈ।
ਜੀ। ਓਕੇ।
ਤੇ ਇਹ ਜਿਹੜੀ ਸਟੋਰੀ ਆ, ਇਹ ਪੁਲਿਸ ਨੇ ਵੀ ਹਾਈਡ ਕਰ ਲਈ ਆ, ਸਾਰਿਆਂ ਨੇ ਹਾਈਡ, ਮਤਲਬ ਦੱਸਣ ਨਹੀਂ ਡੇ ਮੇਨ ਤੱਕ ਵੀ ਇਹ ਬੇਇੱਜ਼ਤੀ ਬੜੀ ਹੁੰਦੀ ਨਾ ਇਹਦੇ ਵਿੱਚ।
ਜੀ
ਜਿਹੜੀ ਪੁਰਾਣੀ ਸਰਕਾਰ ਸੀ, ਉਹਦੀ ਜਿਹੜੀ ਲਿਬਰਲ ਪਾਲਿਸੀਆਂ ਸੀ, ਉਹਦੇ ਕਰਕੇ ਕਿੰਨੇ ਲੋਕ ਜਿਹੜੇ ਆਏ ਤੇ ਉਹ ਕਾਰਟਲਸ ਵੀ ਆ ਗਏ ਸਾਰਾ ਹਨਾ, ਉਹਨੇ ਬੇਇੱਜ਼ਤੀ ਹੁੰਦੀ, ਉਹ ਕਵਰ ਅਪ ਨਹੀਂ ਹੋਈ। ਮੈਂ ਤੁਹਾਨੂੰ ਉਹਦੇ ਸ਼ੇਅਰ ਕਰ ਦੂੰਗਾ ਜਾਂ ਆਪਣੇ ਦਰਸ਼ਕਾਂ ਨੂੰ ਵੀ ਸ਼ਾਰਟ ਵੀ ਪਾ ਦਾਂਗੇ ਜੇ ਲੋੜ ਹੋਊਗੀ।
ਜੀ ਜੀ ਬਾਈ।
ਤੇ ਉਹਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਆਈ ਆ ਵੀ ਥੱਲੇ ਜਿਹੜੇ ਕਮੈਂਟ ਵਾਲੇ ਸੀ, ਪਤਾ ਕੀ ਕਹਿ ਰਹੇ ਸੀ?
ਜੀ।
ਉਹ ਇਹ ਕਹਿ ਰਹੇ ਆ, ਗੁੱਡ, ਜੋ ਸਰਕਾਰਾਂ ਨਹੀਂ ਕਰ ਸਕੀਆਂ ਇਹ ਕਾਰਟਲਸ ਨੇ ਕਰਤਾ।
ਹੂੰ।
ਵੇਖੋ, ਉਹ ਇਹਨਾਂ ਨੂੰ ਮਰੇ ਵੇਖ ਕੇ ਖੁਸ਼ ਹੋਣ ਡੇ ਆ, ਇੱਕ ਬਜ਼ੁਰਗ ਨੂੰ ਹਨਾ।
ਜੀ।
ਹਾਲਾਂਕਿ ਉਹ ਫੈਮਿਲੀ ਦਾ ਕੋਈ ਗਲਤੀ ਨਹੀਂ, ਜੇ ਹੋਊਗਾ ਵੀ ਤੇ ਕਿਸੇ ਨੇ ਕੁਝ ਗਲਤ ਕੀਤਾ ਉਹਦਾ ਮਤਲਬ ਇਹ ਨਹੀਂ ਵੀ ਸਾਰੀ ਫੈਮਿਲੀ ਵਾਈਪ ਆਊਟ ਕਰਤੀ। ਇਹ ਬੜੇ ਕਰਖਤ ਬੰਦੇ ਨੇ ਜਿਹੜੇ ਕਾਰਟਲਸ ਹੈਗੇ ਨੇ।
ਜੀ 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 ਜੀ।
ਤੇ ਉਸ ਪੋਸਟ ਦੇ ਥੱਲੇ ਜਿੰਨੇ ਕਮੈਂਟ ਨੇ, ਉਹ ਸਾਰੇ ਹੀ ਉਹ ਕਹਿ ਰਹੇ ਚੰਗਾ ਆਇਆ, ਚੰਗਾ ਆਇਆ। ਇਸ ਤੋਂ ਨਾ ਇਹ ਸਮਝ ਜਾਣਾ ਚਾਹੀਦਾ, ਇਸ ਵੇਲੇ ਜੋ ਨਾਜ਼ੀਆਂ ਦੇ ਟਾਈਮ ਚੱਲਣ ਡਿਆ ਸੀ ਨਾ ਮਾਹੌਲ, ਉਹਨਾਂ ਦੇ ਖਿਲਾਫ ਹੇਟ ਚੱਲਦੀ ਪਈ ਸੀ
ਹੂੰ। ਜੀ ਜੀ
ਤੇ ਹਿਟਲਰ ਨੂੰ ਮੌਕਾ ਮਿਲ ਗਿਆ ਨਾ ਸਾਰਿਆਂ ਨੂੰ ਗੈਸ ਚੈਂਬਰਾਂ 'ਚ ਸੁੱਟਣ ਦਾ,
ਜੀ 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 ਜੀ, ਬਿਲਕੁਲ ਸਹੀ ਹੈ।
ਉਹ ਕੁਝ ਹੋ ਰਿਹਾ ਵਾ ਇਸ ਵੇਲੇ ਸਾਰੇ ਕੰਟਰੀਆਂ 'ਚ।
ਹੂੰ।
ਤੇ ਆਉਣ ਵਾਲਾ ਟਾਈਮ ਜਿਹੜਾ ਬਿਲਕੁਲ ਖਰਾਬ ਆ। ਕੁਛ ਜਿਹੜੀ ਆਪਣੀ ਕਮਿਊਨਿਟੀ ਆਪਣੇ ਇਹੋ ਜਿਹੀ ਹਰਕਤਾਂ ਕਰਦੀ, ਇਹਨਾਂ ਨੂੰ ਬਾਜ਼ ਆਉਣਾ ਚਾਹੀਦਾ।
ਜੀ
ਇਹ ਤੇ ਬਗਾਨੇ ਕੰਟਰੀ 'ਚ ਆਏ ਜੀ ਤੇ ਉਹਨਾਂ ਵਰਗੇ ਹੋ ਕੇ ਰਹੋ ਤੇ ਫਿਰ ਸ਼ਾਇਦ ਕੁਛ ਇਹਨਾਂ ਦੇ ਮਨ 'ਚ ਆ ਜੇ।
ਜੀ
ਤੇ ਜਾਂ ਫਿਰ ਦੂਜਾ ਤੁਸੀਂ ਆਪਣਾ ਮੰਨ ਕੇ ਆਓ ਵੀ ਆਪਾਂ ਇਹ ਆਏ ਆ, ਕਮਾਈ ਕਰਨ ਆਏ ਆ ਤੇ ਉੱਥੇ ਜਾਵਾਂਗੇ। ਦੋ ਦੋ ਗੱਲਾਂ, ਦੋ ਬੀੜੀ ਚਲਾਉਣਾ ਸਵਾਰ ਹੋ, ਤੁਸੀਂ ਵੀ ਮਾਰੇ ਜਾਓਗੇ ਤੇ ਪਿੱਛੇ ਵੀ ਮਾਰੇ ਜਾਣਗੇ ਸਾਰੇ।
ਜੀ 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 ਜੀ, ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਹੈ।
ਹਾਂਜੀ।
ਚਲੋ, ਹੋਰ ਕੋਈ ਗੱਲਬਾਤ ਬੋਪਾਰਾਏ ਸਾਹਿਬ ਜਿਹੜੀ ਰਹਿ ਗਈ ਹੋਵੇ ਕੋਈ ਡਿਸਕਸ ਕਰਨ ਵਾਲੀ?
ਮੇਰੇ ਖਿਆਲ ਆਪਾਂ ਮੇਨ ਮੇਨ ਤੇ ਸਾਰੀਆਂ ਗੱਲਾਂ ਕਵਰ ਅਪ ਕਰ ਲਈਆਂ ਜੋ ਇਸ ਸਮੇਂ ਜੋ ਵੀ ਅਪਡੇਟਸ ਹੈਗੀਆਂ ਸੀ।
ਜੀ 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 ਜੀ।
ਤੇ ਜੋ ਨਵੀਂ ਕੋਈ ਸਟੋਰੀ ਹੋਊਗੀ, ਕੋਈ ਵੀ ਅਪਡੇਟ ਹੋਊਗੀ, ਮੈਂ ਤੁਹਾਨੂੰ ਕਾਲ ਤੇ ਦੱਸੂਗਾ ਤੇ ਫਿਰ ਆਪਾਂ ਕਰ ਲਾਂਗੇ ਕਵਰ।
ਹਾਂਜੀ, ਜ਼ਰੂਰ ਜ਼ਰੂਰ ਟਾਈਮ ਕੱਢ ਕੇ, ਜ਼ਰੂਰ ਟਾਈਮ ਕੱਢ ਕੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ ਜੇ। ਅਤੇ ਤੁਹਾਡਾ ਅੱਜ ਦੀ ਜਿਹੜੇ ਪੋਡਕਾਸਟ ਵਿੱਚ ਟਾਈਮ ਕੱਢਣ ਲਈ ਬਹੁਤ ਬਹੁਤ ਸ਼ੁਕਰੀਆ ਅਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ।
ਹਾਂਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਮੈਨੂੰ ਆਪਣੇ ਵਿਚਾਰ ਰੱਖਣ ਦਾ ਮੌਕਾ ਦੇਣ ਲਈ। ਤੇ ਸਾਡਾ ਮਕਸਦ ਇਹੋ ਹੀ ਆ ਵੀ ਜੋ ਵੀ ਸਾਡੇ ਸੱਚੀ ਜਿਹੜੀ ਸਾਫ਼ ਸੁਥਰੀ ਇਸ ਵੇਲੇ ਅਪਡੇਟ ਆ ਬਾਹਰ ਦੀ, ਉਹ ਸਾਰੇ ਲੋਕਾਂ ਨੂੰ ਜਾਵੇ ਤੇ ਪਤਾ ਲੱਗੇ ਵੀ ਕੀ ਹੋ ਰਿਹਾ ਤੇ ਆਉਣ ਵਾਲਾ ਟਾਈਮ ਕਿਹੋ ਜਿਹਾ ਰਹੂਗਾ ਉਹਨਾਂ ਲਈ।
ਜੀ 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 ਜੀ, ਬਿਲਕੁਲ ਬਿਲਕੁਲ। Thank you Boparai ਸਾਹਿਬ, ਬਹੁਤ ਧੰਨਵਾਦ, ਸ਼ੁਕਰੀਆ।